ਹਾਂਜੀ, ਪਹਿਲਾਂ ਤਾਂ welcome ਜੀ ਸਾਰਿਆਂ ਨੂੰ, ਬਹੁਤ ਬਹੁਤ ਧੰਨਵਾਦ। ਤੁਸੀਂ ਬੜੇ ਸ਼ਾਰਟ ਨੋਟਿਸ ਤੇ ਕੱਲ੍ਹ ਸ਼ਾਮ ਨੂੰ ਹੀ ਅਸੀਂ ਤੁਹਾਨੂੰ ਸੁਨੇਹਾ ਲਾਇਆ ਤੇ ਤੁਸੀਂ ਸਾਰੇ ਪਹੁੰਚੇ ਹੋ। ਤੁਹਾਡਾ ਸਾਰਿਆਂ ਦਾ ਆਉਣ ਲਈ ਬਹੁਤ ਧੰਨਵਾਦ। ਤੁਹਾਡੇ ਰਾਹੀਂ ਸਾਡੀ ਆਵਾਜ਼ ਜਿਹੜੀ ਹੈ ਉਹ ਪੰਜਾਬ ਦੇ ਲੋਕਾਂ ਤੱਕ ਤੇ ਪੰਜਾਬ ਦੀ ਸਰਕਾਰ ਤੱਕ, ਜੇ ਉਹ ਸੁਣ ਰਹੀ ਹੈ ਤਾਂ ਪਹੁੰਚਦੀ ਹੈ। ਸੋ ਤੁਹਾਡਾ ਬਹੁਤ ਅਹਿਮ ਰੋਲ ਹੈ। ਤੋ ਅੱਜ ਦੀ ਪ੍ਰੈਸ ਕਾਨਫਰੰਸ ਅਸੀਂ ਕਰ ਕਿਉਂ ਰਹੇ ਹਾਂ? ਤੁਸੀਂ ਸਾਰੇ ਹੀ ਜਾਣਦੇ ਹੋ ਕਿ 3 ਦਸੰਬਰ ਨੂੰ ਇੱਥੇ ਹੀ ਬਾਹਰ ਇੱਕ ਬਹੁਤ ਵੱਡਾ ਪੰਜਾਬ ਦੇ ਲੋਕਾਂ ਦਾ, ਵਾਤਾਵਰਨ ਦੇ ਦਰਦੀਆਂ ਦਾ, ਪੰਜਾਬ ਦਰਦੀਆਂ ਦਾ ਇਕੱਠ ਹੋਇਆ ਸੀ, ਬਹੁਤ ਵੱਡਾ, ਅਨਪ੍ਰੈਸੀਡੈਂਟਡ। ਮਤਲਬ ਕਦੀ ਇੱਦਾਂ ਦਾ ਵਾਤਾਵਰਨ ਦੇ ਮਸਲੇ ਤੇ ਇਕੱਠ ਜਿਹੜਾ ਹੈ ਉਹ ਨਾ ਤਾਂ ਪੰਜਾਬ ਨੇ ਦੇਖਿਆ ਤੇ ਸ਼ਾਇਦ ਹੀ ਭਾਰਤ ਵਿੱਚ ਕਦੀ ਇੱਦਾਂ ਦਾ ਇਕੱਠ ਹੋਇਆ ਹੋਵੇ, ਜਿਹੜਾ ਪਾਣੀਆਂ ਦੇ ਮੁੱਦੇ ਨੂੰ ਲੈ ਕੇ, ਹਵਾ ਦੇ ਮੁੱਦੇ ਨੂੰ ਲੈ ਕੇ, ਇਨਸਾਨੀਅਤ ਦੇ ਸਰਬੱਤ ਦੇ ਭਲੇ ਦੇ ਇਸ ਮੁੱਦੇ ਨੂੰ ਲੈ ਕੇ ਹੋਇਆ ਹੋਵੇ। ਤੋ ਉਹ ਇੱਕ ਹਿਸਟੋਰੀਕਲ ਇਕੱਠ ਜਿਹੜਾ ਸੀਗਾ, ਉਹਦੇ ਵਿੱਚ ਸਰਕਾਰ ਦੀ ਜੋ ਭੂਮਿਕਾ ਰਹੀ, ਸਰਕਾਰ ਨੇ ਉਸ ਦਿਨ ਸਮਾਂ ਮੰਗਿਆ, ਸਰਕਾਰ ਕੋਲ ਗੱਲਾਂ ਦੇ ਜਵਾਬ ਨਹੀਂ ਸੀਗੇ। ਸਰਕਾਰ ਨੇ ਅਲਟੀਮੇਟਲੀ ਇਹ ਕਿਹਾ ਕਿ ਸਾਨੂੰ ਬਹਾਦਰ ਕੇ ਦਾ ਜਿਹੜਾ CETP ਹੈ ਡਾਈਂਗ ਇੰਡਸਟਰੀ ਦਾ, ਉਹਨੂੰ ਬੰਦ ਕਰਨ ਲਈ 2 ਦਿਨ ਦਾ ਸਮਾਂ ਦਿਓ। 2 ਦਿਨ ਦਾ ਸਮਾਂ ਸਰਕਾਰ ਨੇ ਮੰਗਿਆ, ਅਨਕੰਡੀਸ਼ਨਲ ਸੀਗਾ, ਕੋਈ ਕੰਡੀਸ਼ਨ ਨਹੀਂ ਸੀ ਉਹਦੇ ਵਿੱਚ ਵੀ 2 ਦਿਨਾਂ 'ਚ ਅਸੀਂ ਬੰਦ ਕਰਾ ਦਿਆਂਗੇ। ਦੂਸਰਾ, ਉਹਨਾਂ ਨੇ 7 ਦਿਨ ਦਾ ਸਮਾਂ ਮੰਗਿਆ ਕਿ ਜਿਹੜਾ NGT ਨੇ ਆਰਡਰ ਕੀਤਾ ਹੋਇਆ ਹੈ regarding Focal Point and Tajpur, ਉਹਨਾਂ ਵਾਸਤੇ 7 ਦਿਨ ਦਾ ਸਮਾਂ ਮੰਗਿਆ ਕਿ ਲੀਗਲ ਜਿਹੜੀ ਗੱਲ ਹੈ ਉਹਦੀ ਕਲੈਰਿਟੀ ਸਰਕਾਰ ਲੈ ਸਕੇ। ਹਾਲਾਂਕਿ ਅਸੀਂ ਸਰਕਾਰ ਨੂੰ ਬਹੁਤ ਸਮਝਾਇਆ ਕਿ ਇੱਕੋ ਹੀ ਲਾਈਨ ਹੈ, ਬੜੀ ਕਲੀਅਰ ਲਿਖੀ ਹੋਈ ਹੈ। ਉਹਦੇ ਵਿੱਚ ਲਿਖਿਆ ਸੀ ਸਬਜੈਕਟ ਟੂ, ਵੀ NGT ਨੇ ਜੋ ਕਿਹਾ ਸੀਗਾ ਉਹਦੇ ਵਿੱਚ ਜਿਹੜੀ ਸਟੇ ਸੀਗੀ ਉਹ ਕੰਡੀਸ਼ਨਲ ਸੀਗੀ, ਉਹਦੇ ਬਾਰੇ ਮੈਂ ਗੱਲਾਂ ਦੱਸਾਂਗਾ। ਪਰ ਮੇਨ ਗੱਲ ਇਹ ਹੈ ਕਿ ਲੋਕਾਂ ਦੇ ਇਸ ਬਹੁਤ ਵੱਡੇ ਇਕੱਠ ਦੀ ਇੱਕ ਬੜੀ ਜਾਇਜ਼ ਮੰਗ, ਇੱਕ ਪੰਜਾਬ ਦੇ ਲੋਕਾਂ ਦੀ ਬਹੁਤ ਹੀ ਵਧੀਆ ਮੰਗ ਨੂੰ ਸਰਕਾਰ ਨੇ ਕੂੜੇ ਦੇ ਡੱਬੇ ਦੇ ਵਿੱਚ ਸੁੱਟ ਦਿੱਤਾ। ਇਹ ਕੁਛ ਕਹੇ ਬਿਨਾਂ ਇੱਕ ਇਗਨੋਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਉਹ ਕਿਸ ਤਰ੍ਹਾਂ ਕੀਤੀ ਗਈ ਹੈ, ਉਹਦੀ ਮੈਂ ਡਿਟੇਲਸ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਸਰਕਾਰ ਨੇ ਜਿਹੜਾ ਕਿਹਾ ਸੀ 2 ਦਿਨ ਵਾਲਾ ਕੰਮ, ਉਹਦੇ ਵਿੱਚ ਸਰਕਾਰ ਨੇ ਕੀ ਕੀਤਾ ਕਿ ਜਿਹੜੀ PPCB ਹੈ, ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ, ਉਹਨਾਂ ਨੇ 5 ਤਰੀਕ ਨੂੰ, 3 ਨੂੰ ਸਾਡੀ ਇੱਥੇ ਗੱਲ ਹੁੰਦੀ ਹੈ ਤੇ 5 ਤਰੀਕ ਨੂੰ ਇੱਕ ਆਰਡਰ ਜਾਰੀ ਕਰ ਦਿੱਤਾ ਕਿ ਤੁਸੀਂ ਵੀ, ਬਹਾਦਰ ਕੇ ਇੰਡਸਟਰੀ ਵਾਲੇ ਵੀ ਇੱਦਾਂ ਦਾ ਇੱਕ ਸਟੇ ਆਰਡਰ NGT ਤੋਂ ਲੈ ਆਓ ਜਿੱਦਾਂ ਦਾ ਬਾਕੀ ਦੋ ਲੈ ਕੇ ਆਏ ਆ, ਤਾਂ ਫਿਰ ਤੁਹਾਡੇ ਤੇ ਐਕਸ਼ਨ ਨਹੀਂ ਹੋਏਗਾ। ਇਹ ਲਿਖਤੀ ਰੂਪ ਵਿੱਚ ਦਿੱਤਾ ਗਿਆ। DC ਨੇ 4 ਤਰੀਕ ਨੂੰ ਇਹ ਲਿਖ ਕੇ ਦਿੱਤਾ ਔਰ ਇੱਕ ਇਹ ਡਾਕੂਮੈਂਟ ਸਾਡੇ ਕੋਲ ਪਏ ਆ, ਤੁਹਾਨੂੰ ਦੇਵਾਂਗੇ, ਮਤਲਬ ਇਹ ਸਾਡੇ ਕੋਲ ਕਾਪੀਜ਼ ਪਈਆਂ, ਤੁਸੀਂ ਲੈ ਸਕਦੇ ਹੋ, DC ਵਾਲੀ ਲੈਟਰ ਵੀ ਔਰ PPCB ਵਾਲੀ ਲੈਟਰ ਵੀ।
ਡੀਸੀ ਨੇ ਕੀ ਕਿਹਾ ਕਿ ਅਸੀਂ ਲੀਗਲ ਓਪੀਨੀਅਨ ਲੈ ਰਹੇ ਹਾਂ, ਜਿਹੜਾ ਕਿ ਅਸੀਂ 7 ਦਿਨਾਂ ਦੇ ਅੰਦਰ ਲੈ ਲਵਾਂਗੇ ਤੇ ਜੇ ਤੁਹਾਡੇ ਹੱਕ 'ਚ ਆਏਗਾ ਤੇ ਅਸੀਂ ਬੰਦ ਕਰਾਂਗੇ, ਅਸੀਂ ਆਰਡਰ ਜਿਹੜਾ ਇੰਪਲੀਮੈਂਟ ਕਰਾਂਗੇ। ਜਿਹੜਾ ਡੀਸੀ ਦਾ ਓਪੀਨੀਅਨ ਸੀਗਾ, ਉਹ 7 ਦਿਨ ਹੋ ਚੁੱਕੇ ਹੈ। ਅੱਜ 13 ਤਰੀਕ ਹੈ। 3 ਤਰੀਕ ਨੂੰ ਸਾਡਾ ਇੱਥੇ ਇਕੱਠ ਹੋਇਆ ਸੀ, ਅੱਜ 13 ਤਰੀਕ ਹੋ ਚੁੱਕੀ ਹੈ, ਅੱਜ 10 ਦਿਨ ਪੂਰੇ ਹੋ ਗਏ ਤੇ 10 ਦਿਨ ਦੇ ਵਿੱਚ ਸਰਕਾਰ ਦੇ 7 ਦਿਨ ਪੂਰੇ ਨਹੀਂ ਹੋਏ। ਇਨ ਦਾ ਮੀਨ ਟਾਈਮ ਜਿਹੜੀ ਚੀਜ਼ ਹੋਈ ਹੈ, ਮੋਸਟ ਇੰਪੋਰਟੈਂਟ ਡਿਵੈਲਪਮੈਂਟ ਮੈਂ ਉਹ ਤੁਹਾਨੂੰ ਦੱਸ ਦਿਆਂ ਕਿ ਬਹਾਦਰ ਕੇ ਵਾਲੇ ਉਹ ਪੀਪੀਸੀਬੀ ਦੀ ਲੈਟਰ ਲੈ ਕੇ ਐਨਜੀਟੀ ਪਹੁੰਚ ਗਏ, ਐਨਜੀਟੀ ਅਸੀਂ ਵੀ ਪਹੁੰਚ ਗਏ। ਇਹ 9 ਤਰੀਕ ਦੀ ਗੱਲ ਹੈ, 9 ਦਸੰਬਰ ਨੂੰ ਐਨਜੀਟੀ ਨੇ ਇਹਨਾਂ ਨੂੰ ਸਟੇ ਨਹੀਂ ਦਿੱਤੀ। ਉਸ ਤੋਂ ਬਾਅਦ ਐਨਜੀਟੀ ਨੇ ਸਾਨੂੰ ਪੁੱਛਿਆ ਕਿ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਅਸੀਂ ਉਹਨਾਂ ਨੂੰ ਦੱਸਿਆ ਕਿ ਪੀਪੀਸੀਬੀ ਨੇ ਆਹ ਇੱਕ ਲੈਟਰ ਦਿੱਤੀ ਹੈ, ਜਿਹਦੇ ਵਿੱਚ ਇਹ ਸਟੇ ਜਿਹੜੀ ਤੁਸੀਂ ਦਿੱਤੀ ਹੈ, ਜਿਹੜੀ ਕਿ ਕੰਡੀਸ਼ਨਲ ਸਟੇ ਸੀਗੀ, ਉਹਦੇ ਵਿੱਚ ਬਿਲਕੁਲ ਕੰਡੀਸ਼ਨਲ ਗੱਲਾਂ ਲਿਖੀਆਂ ਹੋਈਆਂ ਸੀ, ਉਹਨੂੰ ਬਲੈਂਕਟ ਸਟੇ ਦੀ ਤਰ੍ਹਾਂ ਟਰੀਟ ਕੀਤਾ ਹੈ, ਬਿਲਕੁਲ ਜਾਣ ਬੁੱਝ ਕੇ ਮਿਸਇੰਟਰਪ੍ਰੇਟ ਕੀਤਾ ਐਨਜੀਟੀ ਦਾ ਆਰਡਰ। ਤੇ ਉਹ ਜਿਹੜਾ ਮਿਸਇੰਟਰਪ੍ਰੀਟੇਸ਼ਨ ਹੈ, ਉਹਦੇ ਕਰਕੇ ਇਹ ਸਾਰਾ ਇਸ਼ੂ ਇੰਨਾ ਵੱਡਾ ਖੜ੍ਹਾ ਹੋਇਆ ਹੈ। ਉਹ ਪਲਾਂਟ ਬੰਦ ਨਹੀਂ ਕਰਨਾ ਚਾਹੁੰਦੇ, ਇਸ ਕਰਕੇ ਮਿਸਇੰਟਰਪ੍ਰੇਟ ਕਰ ਰਹੇ ਹੈ। ਉਸ ਆਰਡਰ ਨੂੰ ਕਲੈਰੀਫਾਈ ਕਰ ਦਿਓ। ਐਨਜੀਟੀ ਨੇ ਉਹ ਆਰਡਰ ਨੂੰ ਕਲੈਰੀਫਾਈ ਕੀਤਾ ਉੱਥੇ। ਉਹ ਆਰਡਰ ਇੱਕ ਅੱਧੇ ਦਿਨ ਚ, ਸ਼ਾਇਦ ਅੱਜ ਜਾਂ ਕੱਲ੍ਹ ਤੱਕ ਉਹ ਆਪਾਂ ਨੂੰ ਮਿਲ ਜਾਊਗਾ। ਤੇ ਐਨਜੀਟੀ ਨੇ ਬਿਲਕੁਲ ਕਲੀਅਰ ਕਰ ਦਿੱਤਾ ਕਿ ਜਿਹੜੇ ਤਿੰਨੋਂ ਸੀਈਟੀਪੀ ਹੈ, ਤਿੰਨੋਂ ਇਲੀਗਲ ਚੱਲ ਰਹੇ ਹੈ, ਤਿੰਨੋਂ ਬਿਲਕੁਲ ਗੈਰ ਕਾਨੂੰਨੀ ਚੱਲ ਰਹੇ ਹੈ। ਜਿਹੜਾ 10.5 ਕਰੋੜ ਪਾਣੀ ਬੁੱਢੇ ਦਰਿਆ ਵਿੱਚ ਪੈ ਰਿਹਾ, ਉਹ ਬਿਲਕੁਲ ਗੈਰ ਕਾਨੂੰਨੀ ਪੈ ਰਿਹਾ। ਸੋ ਪੰਜਾਬ ਦੇ ਲੋਕਾਂ ਦੀ ਗੱਲ ਜਿਹੜੀ ਇੱਥੇ ਇੰਨੇ ਲੋਕ ਇਕੱਠੇ ਹੋਏ ਸੀ, ਬਿਲਕੁਲ ਸਹੀ ਨਿਕਲੀ ਤੇ ਸਰਕਾਰ ਦੀ ਗੱਲ ਬਿਲਕੁਲ ਝੂਠੀ ਨਿਕਲੀ। ਉਸ ਤੋਂ ਬਾਅਦ ਸਰਕਾਰ ਵਾਅਦਾ ਕਰਕੇ ਵੀ ਮੁੱਕਰ ਗਈ। ਉਹ ਗੱਲਾਂ ਨੂੰ ਦੇਖਦੇ ਹੋਏ ਅਸੀਂ ਅੱਜ ਅਗਲਾ ਪ੍ਰੋਗਰਾਮ ਦਿਆਂਗੇ। ਉਹ ਸਾਡੇ ਸਾਥੀ ਜਿਹੜੇ ਹੈਗੇ ਆ, ਉਹ ਅਗਲਾ ਪ੍ਰੋਗਰਾਮ ਦੇਣਗੇ ਕਿ ਅਸੀਂ ਅੱਗੋਂ ਹੁਣ ਕੀ ਕਰ ਸਕਦੇ ਹਾਂ ਜਾਂ ਕੀ ਕਰਨ ਜਾ ਰਹੇ ਹਾਂ। ਇੱਕ ਗੱਲ ਮੈਂ ਲਾਸਟ ਇੱਥੇ ਐਡ ਕਰ ਦਿਆਂ ਕਿ ਕਿਉਂਕਿ ਇਹ ਗੱਲ ਬਹੁਤ ਵਾਰੀ ਹੋਈ ਹੈ ਕਿ ਕੀ ਸਿਰਫ ਡਾਈਂਗ ਇੰਡਸਟਰੀ ਨੇ ਬੁੱਢਾ ਦਰਿਆ ਗੰਦਾ ਕੀਤਾ ਜੀ? ਇਹ ਡਾਈਂਗ ਵਾਲੇ ਬਹੁਤ ਵਾਰੀ ਕਹਿ ਚੁੱਕੇ ਇਹ ਗੱਲ। ਬਿਲਕੁਲ ਇਹ ਗੱਲ ਹੈਗੀ ਹੈ ਕਿ ਡਾਈਂਗ ਤੋਂ ਇਲਾਵਾ ਵੀ ਸਰੋਤ ਨੇ ਜਿਹੜੇ ਪ੍ਰਦੂਸ਼ਣ ਕਰ ਰਹੇ ਹੈ, ਪਰ ਇਸ ਵੇਲੇ ਡਾਈਂਗ ਵਾਲੇ ਇਲੀਗਲ ਡਿਕਲੇਅਰ ਹੋ ਚੁੱਕੇ ਹੈ। ਬਾਕੀਆਂ ਨੂੰ ਇਲੀਗਲ ਡਿਕਲੇਅਰ ਕਰਨ 'ਚ ਜੇ ਕੋਈ ਮਾੜਾ ਮੋਟਾ ਅੜਿੱਕਾ ਹੈ, ਉਹ ਅਸੀਂ ਦੂਰ ਕਰ ਦਿਆਂਗੇ। ਅਸੀਂ ਉਹਦੇ ਤੇ ਲੱਗੇ ਹੋਏ ਹਾਂ। ਜਿਹੜੀਆਂ ਇਲੀਗਲ ਚੀਜ਼ਾਂ ਹੈ, ਪਹਿਲੇ ਉਹਨਾਂ ਨੂੰ ਬੰਦ ਕੀਤਾ ਜਾਊਗਾ, ਜਿਹਦੇ ਵਿੱਚ ਡਾਈਂਗ ਸਭ ਤੋਂ ਪਹਿਲਾਂ ਆਉਂਦੀ ਹੈ। ਉਸ ਤੋਂ ਬਾਅਦ ਇਲੈਕਟ੍ਰੋਪਲੇਟਿੰਗ ਤੇ ਡੇਅਰੀ, ਜਿਹਦੀ ਕਿ ਉਹ ਬਾਰ-ਬਾਰ ਗੱਲ ਕਰਦੇ ਆ, ਉਹਦੇ ਵਿੱਚ ਜੇ ਕੋਈ ਇਲੀਗਲ ਦੇ ਵਿੱਚ ਅੜਿੱਕਾ ਹੈ ਤਾਂ ਉਹਨੂੰ ਦੂਰ ਕੀਤਾ ਜਾਊਗਾ ਤੇ ਅਗਲਾ ਕੰਮ ਅਸੀਂ ਉਹਨਾਂ ਤੇ ਵੀ ਸ਼ੁਰੂ ਕਰਨ ਜਾ ਰਹੇ ਹਾਂ। ਇਲੈਕਟ੍ਰੋਪਲੇਟਿੰਗ ਤੇ ਡੇਅਰੀ ਨੂੰ ਵੀ ਬਿਲਕੁਲ ਚੰਗੀ ਤਰ੍ਹਾਂ ਉਹਨਾਂ ਨਾਲ ਟਾਕਰਾ ਕੀਤਾ ਜਾਊਗਾ। ਸਾਨੂੰ ਸਾਡਾ ਬੁੱਢਾ ਦਰਿਆ ਵਾਪਸ ਚਾਹੀਦਾ ਹੈ, ਪੰਜਾਬ ਦੇ ਲੋਕਾਂ ਨੂੰ ਸਤਲੁਜ ਵਾਪਸ ਚਾਹੀਦਾ ਹੈ। ਦਰਿਆ ਲੋਕਾਂ ਦੇ ਦਰਿਆ ਨੇ, ਇੰਡਸਟਰੀ ਦੇ ਤੇ ਡੇਅਰੀ ਵਾਲਿਆਂ ਦੇ ਤੇ ਇਲੈਕਟ੍ਰੋਪਲੇਟਿੰਗ ਵਾਲਿਆਂ ਦੇ ਦਰਿਆ ਨਹੀਂ ਹੈਗੇ। ਅਸੀਂ ਆਪਣੇ ਦਰਿਆ ਵਾਪਸ ਲਵਾਂਗੇ ਤੇ ਪੰਜਾਬ ਦੇ ਲੋਕ ਜਿਹੜਾ ਹੈ ਉਹ ਸਾਫ਼ ਪਾਣੀ, ਸਾਫ਼ ਹਵਾ ਦਾ ਜਿਹੜਾ ਫੰਡਾਮੈਂਟਲ ਰਾਈਟ ਹੈ ਸੰਵਿਧਾਨ ਦਾ ਦਿੱਤਾ ਹੋਇਆ, ਉਹਨੂੰ ਮਾਣਨ ਲਈ ਅਗਲੇ ਕੁਝ ਸਮੇਂ ਦੇ ਵਿੱਚ ਉਸ ਲੈਵਲ ਤੇ ਪਹੁੰਚ ਜਾਣਗੇ। ਸੋ ਮੇਰੀ ਇਹ ਬੇਸਿਕ ਜਿਹੜੀ ਗੱਲ ਤੁਹਾਨੂੰ ਦੱਸ ਦਿੱਤੀ ਹੈ, ਬਾਕੀ ਸਾਡੇ ਸਾਥੀ ਅਗਲੀ ਗੱਲ ਜਿਹੜੀ ਹੈ ਤੁਹਾਨੂੰ ਦੱਸਣਗੇ ਅੱਗੇ ਦਾ ਪ੍ਰੋਗਰਾਮ। ਤੇ ਮੈਂ ਰਿਕੁਐਸਟ ਕਰੂੰਗਾ ਲੱਖੇ ਬਾਈ ਨੂੰ, ਚਲੋ ਅਮਿਤੋਜ ਜੀ ਨੂੰ ਜੀ।
3 ਦਸੰਬਰ ਨੂੰ ਕੀ ਹੋਇਆ, ਉਹਦੇ ਗਵਾਹ ਹੋ, ਗਵਾਹ ਹੋ ਉਸ ਦੇ ਕਿ ਕਿਹੋ ਜਿਹੀ ਪਲੈਨਿੰਗ ਸੀ ਸਰਕਾਰ ਦੀ। ਲੋਕਾਂ ਦਾ ਰੋਹ ਸੀ ਕਿ ਕਾਲੇ ਪਾਣੀ, ਜਿਵੇਂ ਜਸਕੀਰਤ ਜੀ ਹੋਰਾਂ ਨੇ ਕਿਹਾ ਕਿ ਦਰਿਆ ਸਾਡੇ ਨੇ, ਪਲੀਜ਼ ਵਿੱਚ ਨਾ ਬੋਲਿਓ ਜੇ ਯਾਰ, ਦਰਿਆ ਸਾਡੇ ਨੇ, ਇਹ ਦਰਿਆ ਕਿਸੇ ਹੋਰ ਦੇ ਨਹੀਂ ਗੇ, ਇਹ ਕਿਸੇ ਇੰਡਸਟਰੀ ਦੇ ਨਹੀਂ ਗੇ, ਸਹੀ ਗੱਲ ਹੈ। ਔਰ ਉਹਦਾ ਸਭ ਤੋਂ ਵੱਡਾ ਰਾਖਾ ਕੌਣ ਹੋਣਾ ਚਾਹੀਦਾ ਹੈ? ਲੋਕਾਂ ਦੇ ਰਿਪਰੈਜ਼ੈਂਟੇਟਿਵ ਕੌਣ ਨੇ? ਸਰਕਾਰ ਹੈ ਜੀ। ਤੇ ਸਰਕਾਰ ਨੇ ਉਸ ਦਿਨ ਕੀ ਕੀਤਾ ਕਿ ਇਸ ਕਾਲੇ ਪਾਣੀ ਦੇ ਮਸਲੇ ਨੂੰ ਹੇਵਾਈ ਕਰਨ ਲਈ ਲਾਅ ਐਂਡ ਆਰਡਰ ਦਾ ਮਸਲਾ ਬਣਾ ਦਿਓ। ਉਹਨਾਂ ਦੀ ਸੰਰਕਸ਼ਣ 'ਚ, ਤੁਹਾਡੇ ਕੋਲੇ ਵੀਡੀਓ ਮਿਲ ਚੁੱਕੇ ਨੇ ਸਾਰਿਆਂ ਕੋਲੇ, ਉਹਨਾਂ ਦੀ ਸਰਕਾਰ ਦੀ ਹਿਫਾਜ਼ਤ 'ਚ ਪੁਲਿਸ ਦੀਆਂ ਗੱਡੀਆਂ ਅੱਗੇ ਪਿੱਛੇ ਨੇ ਔਰ ਬੰਦੇ ਇਕੱਠੇ ਕੀਤੇ ਗਏ ਉੱਥੇ। ਔਰ ਇੱਧਰ ਸਾਡੇ ਚੋਂ ਜਿਹੜੇ ਬੰਦਿਆਂ ਦਾ ਇੱਕ ਗੁੱਸਾ ਸੀ ਕਿ ਆਪਾਂ ਬੰਦ ਕਿਉਂ ਨਾ ਕਰੀਏ, ਉਹਨਾਂ ਨੇ ਉੱਥੇ ਜਾਣਾ ਸੀ, ਲੜਾਈ ਹੋਣੀ ਸੀ, ਉਹਨਾਂ ਨੇ ਭੱਜ ਭੁੱਜ ਜਾਣਾ ਸੀ, ਇੱਕ ਦੋ ਬੰਦੇ ਮਾਰੇ ਜਾਂਦੇ ਜਾਂ ਫੱਟੜ ਹੁੰਦੇ। ਲਾਅ ਐਂਡ ਆਰਡਰ ਦਾ ਮਸਲਾ ਕ੍ਰੀਏਟ ਕਰੋ, ਅਸੀਂ ਅੰਦਰ ਚਲੇ ਜਾਵਾਂਗੇ, ਕੁਝ ਸਾਡੇ ਪੰਜਾਬ ਦੇ ਨੌਜਵਾਨ ਅੰਦਰ ਚਲੇ ਜਾਣਗੇ ਤੇ ਕਾਲੇ ਪਾਣੀ ਤੇ ਗੱਲ ਬੰਦ ਹੋ ਜੇ। ਇਹ ਸਰਕਾਰ ਦੀ ਪਲੈਨਿੰਗ ਸੀ। ਹੁਣ ਤੁਸੀਂ ਕਹੋਗੇ ਇਹਦਾ ਸਬੂਤ ਕੀ ਹੈ? ਸਬੂਤ ਤੁਹਾਨੂੰ ਆ ਅਗਲੇ ਜਿਹੜੀਆਂ ਗੱਲਾਂ ਦੱਸੀਆਂ ਦੱਸਦੇ ਆ। ਸਾਡੇ ਨਾਲ ਉਸ ਦਿਨ ਪੰਜਾਬ ਗੌਰਮੈਂਟ ਨੇ ਗੱਲ ਕੀਤੀ। ਗੱਲ ਕੀ ਕੀਤੀ ਜੀ? ਕਿ ਸਾਨੂੰ 2 ਦਿਨ ਦੇ ਦਿਓ ਬਹਾਦਰ ਕੇ ਲਈ ਤੇ 7 ਦੇ ਦਿਨ ਦੇ ਦਿਓ ਤਾਜਪੁਰ ਵਾਲਾ ਔਰ ਫੋਕਲ ਪੁਆਇੰਟ ਲਈ। ਇਹਨਾਂ ਨੇ ਕੀਤਾ ਕੀ ਉਸ ਤੋਂ ਬਾਅਦ? ਕੀਤਾ ਇਹ ਕਿ 2 ਦਿਨਾਂ ਬਾਅਦ ਸਰਕਾਰ ਦਾ ਵਾਅਦਾ ਸੀ ਨਾ, ਇਹ ਸਰਕਾਰ ਦੇ ਵਾਅਦੇ ਹੁੰਦੇ ਕਿ ਉਹਨਾਂ ਨੂੰ ਤੋੜ ਦਿੱਤਾ ਜਾਵੇ। ਜਾ ਕੇ ਪੰਜਾਬ ਪੋਲਿਊਸ਼ਨ ਬੋਰਡ ਦੇ ਚੀਫ ਤੋਂ ਇੱਕ ਬਿਆਨ ਦਵਾਇਆ ਸੀ ਇਹਨਾਂ ਨੇ, ਰਿਟ ਆਰਡਰ ਕਰਤਾ ਇੱਕ।
ਲੈਟਰ ਹੈ ਬਕਾਇਦਾ।
ਇੱਕ ਆਰਡਰ ਕਰਤਾ ਪਾਸ ਕਿ ਜੀ ਜੇ ਇਹ ਜਿਵੇਂ ਆਪਣਾ ਤਾਜਪੁਰ ਰੋਡ ਵਾਲਾ ਤੇ ਫੋਕਲ ਪੁਆਇੰਟ ਵਾਲਾ ਜੋ ਆਰਡਰ ਲੈ ਕੇ ਆਏ ਨੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਤੋਂ ਸਟੇ ਵਾਲਾ, ਜੇ ਇਹ ਲੈ ਆਉਣਗੇ ਤਾਂ ਫਿਰ ਬੰਦ ਨਹੀਂ ਹੋਊ। ਹੁਣ ਤੁਹਾਨੂੰ ਜਸਕੀਰਤ ਜੀ ਨੇ ਦੱਸਿਆ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਕੋਈ ਸਟੇ ਦਿੱਤਾ ਹੀ ਨਹੀਂ ਸੀ। ਉਸ ਦਿਨ ਵੀ ਅਸੀਂ ਇਹੀ ਕਹਿ ਰਹੇ ਸੀ। ਔਰ ਜੱਜ ਨੇ, ਇਹ ਹਿਸਟੋਰੀਕਲੀ ਪਹਿਲੀ ਵਾਰੀ ਹੋਇਆ ਹੈ ਨੈਸ਼ਨਲ ਗ੍ਰੀਨ ਟ੍ਰਿਬਿਊਨਲ 'ਚ, ਇਸ ਗੱਲ ਨੂੰ ਪਲੀਜ਼ ਨੋਟ ਕਰਿਓ ਜੇ, ਅੰਡਰਲਾਈਨ ਹੈ, ਆਪਣੇ ਦੇਸ਼ 'ਚ ਕਦੇ ਵੀ ਤਰੀਕਾਂ ਪਿੱਛੇ ਪੈਂਦੀਆਂ ਨੇ ਕੋਰਟ ਦੀਆਂ, ਅੱਗੇ ਨਹੀਂ ਹੁੰਦੀਆਂ। ਜਦੋਂ ਜੱਜ ਨੂੰ ਇਹਨਾਂ ਨੇ ਖੁਦ ਉੱਥੇ ਖੜ੍ਹ ਕੇ ਐਕਸਪਲੇਨ ਕੀਤਾ, ਤਾਂ ਜੱਜ ਨੇ ਜਿਹੜੀ 20 ਮਾਰਚ ਦੀ ਤਾਰੀਖ ਸੀ, ਉਹਨੂੰ ਆ 23 ਦਸੰਬਰ ਦੀ ਕਰਤਾ। ਪਤਾ ਕਿਉਂ? ਕਿਉਂਕਿ ਉਹਦੇ ਆਰਡਰ ਨੂੰ ਗਲਤ ਇੰਟਰਪ੍ਰੇਟ ਕਰ ਰਹੇ ਆ ਪੰਜਾਬ ਪੋਲਿਊਸ਼ਨ ਬੋਰਡ ਤੇ ਪੰਜਾਬ ਸਰਕਾਰ। ਉਹਨਾਂ ਨੇ ਸਪੈਸ਼ਲੀ ਖੁੱਲ੍ਹ ਕੇ ਸਿੱਧਾ ਕਿਹਾ ਕਿ ਬਿਲਕੁਲ ਨਹੀਂ, ਜੇ ਤੁਸੀਂ ਬੰਦ ਕਰੋਗੇ ਪਾਣੀ ਪਾਉਣਾ, ਉਸ ਤੋਂ ਬਾਅਦ ਤੁਹਾਡੇ ਤੇ ਸਖਤ ਐਕਸ਼ਨ ਨਹੀਂ ਹੋਊਗਾ। ਜੇ ਤੁਸੀਂ ਬੰਦ ਨਹੀਂ ਕਰ ਰਹੇ ਤਾਂ ਤੁਹਾਡੇ ਤੇ ਸਖਤ ਐਕਸ਼ਨ ਹੋਊਗਾ। ਸਖਤ ਐਕਸ਼ਨ ਕਰਨਾ ਕਿਹਨੇ ਹੈ ਸਰ? ਕਿਹਨੇ ਕਰਨਾ ਹੈ? ਪੰਜਾਬ ਗੌਰਮੈਂਟ ਨੇ। ਤੇ ਪੰਜਾਬ ਗੌਰਮੈਂਟ ਤਾਂ ਖੁਦ ਕਾਲਾ ਕਰ ਰਹੀ ਹੈ, ਉਹਨਾਂ ਨਾਲ ਰਲੀ ਹੋਈ ਹੈ। ਹੁਣ ਮੈਨੂੰ ਦੱਸੂਗੀ, ਅਸੀਂ ਪੁੱਛਿਆ, ਜੋ ਉਹਨਾਂ ਦੇ ਰਿਪਰੈਜ਼ੈਂਟੇਟਿਵ ਗੌਰਮੈਂਟ ਦੇ ਸਾਡੇ ਨਾਲ ਗੱਲ ਕਰ ਰਹੇ ਸੀ, ਅਸੀਂ ਉਹਨਾਂ ਨੂੰ ਪੁੱਛਿਆ ਕਿ ਏਡੀਸੀ ਸਾਹਿਬ, ਜ਼ਰਾ ਦੱਸ ਦਿਓਗੇ, ਤੁਸੀਂ ਉਦਣ ਸਾਡੇ ਨਾਲ ਗੱਲ ਕੀਤੀ ਹੈ, ਕੀ ਤੁਹਾਡੀ ਕਾਨੂੰਨੀ ਰਾਏ 2 ਦਿਨ ਬਾਅਦ ਤੇ 7 ਦਿਨ ਬਾਅਦ ਕਲੀਅਰ ਹੋ ਗਈ ਹੈ? ਚੁੱਪ, ਬਿਲਕੁਲ ਚੁੱਪ। ਪਹਿਲਾਂ ਤਾਂ ਉਹ ਮਿਲੇ ਨਹੀਂ, ਜਦੋਂ ਮੈਂ ਫੋਨ ਤੇ ਗੱਲ ਕੀਤੀ ਤਾਂ ਚੁੱਪ। ਫਿਰ ਇਹਨਾਂ ਨੇ ਉਹਨੂੰ ਕਲੀਅਰ ਕੀਤਾ ਕਿ ਦੇਖੋ, ਆ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਕਹਿਤਾ। ਚੁੱਪ। ਹੁਣ ਮੈਨੂੰ ਦੱਸੋ, ਇਹ ਪੰਜਾਬ ਸਰਕਾਰ ਹੈ? ਇਹ ਲੋਕਾਂ ਦੀ ਰਾਖੀ ਹੈ? ਇਹ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਲੀ ਸਰਕਾਰ ਹੈ ਜੋ ਖੁਦ ਖਰਾਬ ਕਰਨਾ ਚਾਹੁੰਦੀ ਹੈ? ਚਾਹੁੰਦੀ ਕਿ ਲਾਅ ਐਂਡ ਆਰਡਰ ਦਾ ਮਸਲਾ ਹੋ ਜਾਏ, ਲੜਾਈ ਹੋ ਜਾਏ, ਬਹੁਤ ਸਾਰੇ ਬੰਦੇ ਅੰਦਰ ਚਲੇ ਜਾਣ ਕਤਲੋ ਗਾਰਤ ਕਰਕੇ, ਔਰ ਇਹ ਕਾਲੇ ਪਾਣੀ ਦੇ ਉੱਤੇ ਚਾਦਰ ਪਾ ਦਿਓ। ਇਹ ਹੈ ਪੰਜਾਬ ਗੌਰਮੈਂਟ ਦਾ ਅਸਲ ਰੁਖ। ਹੁਣ ਅਸੀਂ ਸਾਰਿਆਂ ਨੇ ਇਹ ਡਿਸਾਈਡ ਕੀਤਾ ਹੈ, ਕੋਈ ਪੰਜਾਬ ਗੌਰਮੈਂਟ ਅੱਗੇ ਅਪੀਲ ਸ਼ਪੀਲ ਨਹੀਂ ਗੀ। ਅਸੀਂ ਲੋਕਾਂ ਦਾ ਜੋ ਰੋਹ ਸੀ, ਲੋਕਾਂ ਜੋ ਚਾਹੁੰਦੇ ਨੇ ਆਪਦੇ ਦਰਿਆ ਬਚਾਉਣਾ, ਇਹ ਇਕੱਲੇ ਉਤਲੇ ਪਾਣੀ ਦੀ ਗੱਲ ਵੀ ਨਹੀਂ, ਹੇਠਲੇ ਪਾਣੀ ਦੀ ਵੀ ਹੈ। ਔਰ ਇਹ ਇਕੱਲੇ ਬੁੱਢੇ ਨਾਲੇ ਤੱਕ ਵੀ ਸੀਮਤ ਨਹੀਂ, ਕਿਉਂਕਿ ਬੁੱਢਾ ਨਾਲਾ ਹੈ, ਬੁੱਢਾ ਨਾਲਾ ਮੇਨ ਹੈ, ਬਟ ਉਸ ਤੋਂ ਬਾਅਦ ਸੰਘਿਆਂ ਵਾਲੀ ਡਰੇਨ ਵੀ ਹੈ, ਹੰਸਲਾ ਨਦੀ ਵੀ ਹੈ, ਤੁੰਗਭਾਨ ਵਾਲੀ ਵੀ ਹੈ, ਕਿੰਨੇ ਕਿੰਨੇ ਮਰਜ਼ੀ ਗਿਣ ਲਓ। ਔਰ ਫੈਕਟਰੀਜ਼ ਜੋ ਰਿਵਰਸ ਬੋਰ ਕਰਕੇ ਥੱਲੇ ਪਾਣੀ ਪਾ ਰਹੀਆਂ ਨੇ, ਜੀਰੇ ਵਾਲੀ ਬੰਦ ਕਰਾਈ ਸੀ, ਹੋਰ ਕਿੰਨੀਆਂ ਨੇ? ਸੋ ਸਾਡੀ ਲੜਾਈ ਇਕੱਲੀ ਇੱਥੋਂ ਤੱਕ ਸੀਮਤ ਨਹੀਂ ਸੀ। ਨੋ ਡਾਊਟ ਬੁੱਢਾ ਦਰਿਆ ਉਹਦੇ ਚ ਮੇਨ ਸੀ, ਪਰ ਕੀ ਇਹ ਬਾਕੀ ਜਗ੍ਹਾ ਤੇ ਜਿਹੜੇ 10 ਕਰੋੜ ਲੀਟਰ ਪਾਣੀ ਦੇ ਕਾਨੂੰਨੀ ਫੈਸਲੇ ਨੂੰ ਮੰਨਣ ਲਈ ਮੁਨਕਰ ਹੋ ਗਈ ਪੰਜਾਬ ਗੌਰਮੈਂਟ, ਕੀ ਅਗਲੀਆਂ ਗੱਲਾਂ ਮੰਨੂਗੀ? ਸੋ ਅਸੀਂ ਇਹ ਗੌਰਮੈਂਟ ਵਗੈਰਾ ਦੀਆਂ ਛੱਡੀਆਂ ਗੱਲਾਂ, ਜਿਨ੍ਹਾਂ ਨੇ ਇਹ ਗੌਰਮੈਂਟ ਬਣਾਈ ਹੈ, ਅਸੀਂ ਉਹਨਾਂ ਲੋਕਾਂ ਕੋਲੇ ਜਾਵਾਂਗੇ। ਟੋਟਲ ਇੱਕ ਲਾਮਬੰਦੀ ਹੋਊਗੀ ਔਰ ਅਸੀਂ ਇਹ ਤੁਹਾਨੂੰ ਦਾਅਵੇ ਨਾਲ ਆਹਨੇ ਆ ਲੋਕਾਂ ਦੇ ਵੱਲੋਂ ਕਿ ਜਾਂ ਤਾਂ ਇਹ ਸਰਕਾਰ ਰਹੀ, ਤਾਂ ਵੀ ਇਹ ਮੁੱਦਾ ਮੇਨ ਰਹੂਗਾ, ਨਹੀਂ ਤਾਂ ਜੋ ਅਗਲੀ ਸਰਕਾਰ ਬਣੂਗੀ ਉਹਦੇ ਚ ਕਾਲੇ ਪਾਣੀ ਦਾ ਮੁੱਦਾ ਸਰੇ ਫਹਿਰਿਸਤ ਹੋਊਗਾ, ਸਭ ਤੋਂ ਅੱਗੇ ਹੋਊਗਾ। ਔਰ ਅਸੀਂ ਲੋਕਾਂ ਨੂੰ ਜਾ ਕੇ ਇਹ ਦੱਸਣਾ ਹੈ, ਸਾਡਾ ਇੱਕ ਵਹਿਣ ਤੁਰੂਗਾ ਇਸ ਕਾਲੇ ਪਾਣੀ ਦੇ ਵਹਿਣ ਨੂੰ ਬੰਦ ਕਰਨ ਲਈ। ਸਾਡਾ ਉਹ ਵਹਿਣ ਕਿੱਥੋਂ ਸ਼ੁਰੂ ਹੋਊਗਾ ਔਰ ਪੰਜਾਬ ਦੇ ਕਿਹੜੇ ਇਲਾਕਿਆਂ 'ਚ ਹੁੰਦਾ ਹੋਇਆ ਆਊਗਾ, ਇਹ ਵੀ ਤੁਹਾਨੂੰ ਦੱਸਾਂਗੇ। ਪਰ ਬਹੁਤ ਜਲਦੀ ਇਹ ਕਰਦੇ ਹੋਏ ਅਸੀਂ 13 ਅਪ੍ਰੈਲ ਨੂੰ ਅਨੰਦਪੁਰ ਸਾਹਿਬ ਵਿਸਾਖੀ ਵਾਲੇ ਦਿਨ ਪੂਰੀ ਸਟੇਜ ਲਾ ਕੇ ਪੂਰੇ ਲੋਕਾਂ ਨੂੰ ਨਾਲ ਲੈ ਕੇ ਇਹ ਆਹਵਾਨ ਦੇਵਾਂਗੇ ਕਿ ਜੋ ਪੰਜਾਬ ਦੇ ਪਾਣੀਆਂ ਦਾ ਰਾਖਾ ਨਹੀਂ ਹੋ ਸਕਦਾ, ਉਹ ਸਰਕਾਰ ਨੂੰ ਰਹਿਣ ਦਾ ਕੋਈ ਹੱਕ ਨਹੀਂ। ਉਹਦਾ ਕਾਰਨ ਹੈ ਕਿ ਪੰਜਾਬ ਦੀ ਪਹਿਚਾਨ ਚਾਹੇ ਪਹਿਲਾਂ ਹੋਵੇ ਸਪਤ ਸਿੰਧੂ, ਬਾਅਦ ਚ ਹੋਵੇ ਪੰਚਨਾਦ ਜਾਂ ਪੰਜਾਬ, ਪਾਣੀਆਂ ਨਾਲ ਹੈ। ਜਿਹੜਾ ਪੰਜਾਬ ਦੀ ਪਹਿਚਾਨ ਹੀ ਪਾਣੀਆਂ ਨਾਲ ਹੈ, ਜੇ ਉਹਦੇ ਪਾਣੀ ਖਰਾਬ ਹੋ ਗਏ ਤਾਂ ਫਿਰ ਸਾਡੀ ਹੋਂਦ ਹੀ ਨਹੀਂ ਗੀ। ਤੇ ਆਪਦੀ ਹੋਂਦ ਦੀ ਲੜਾਈ ਅਸੀਂ ਬਹੁਤ ਵਾਰੀ ਕਿਹਾ ਇਹਨਾਂ ਨੂੰ, ਇਹ ਮੰਨਣ ਨੂੰ ਤਿਆਰ ਨਹੀਂ। ਤਾਂ ਫਿਰ ਜਿਨ੍ਹਾਂ ਨੇ ਇਹਨਾਂ ਨੂੰ ਬਹਾਇਆ, ਉਹਨਾਂ ਦੀ ਕਚਹਿਰੀ 'ਚ ਲੈ ਕੇ ਜਾਣਾ ਹੈ, ਜਿਹਦਾ ਨਮੂਨਾ 3 ਦਸੰਬਰ ਨੂੰ ਦਿਖਾਤਾ ਸੀ। ਔਰ ਇਹਨਾਂ ਨੂੰ ਬੇਨਤੀਆਂ ਨਹੀਂ ਕਰਨੀਆਂ ਹੁਣ, ਇਹਨਾਂ ਨੂੰ ਕਹਿਣਾ ਹੈ ਜਾਂ ਤਾਂ ਇਹ ਕਰੋ ਜਾਂ ਫਿਰ ਜਾਓ। ਜੋ ਗੱਲ ਹੋਊਗੀ ਲੋਕਾਂ ਦੀ ਮਰਜ਼ੀ ਨਾਲ ਹੋਊਗੀ। ਔਰ ਲੋਕਾਂ ਦੀ ਮਰਜ਼ੀ ਇਹ ਹੈ ਕਿ ਸਭ ਤੋਂ ਅੱਵਲ ਜਿਹੜਾ ਮੁੱਦਾ ਹੈ ਪੰਜਾਬ ਦਾ, ਉਹ ਕਾਲੇ ਪਾਣੀਆਂ ਦਾ ਹੈ, ਉਹ ਰਹੂਗਾ ਮੇਨ। ਬਾਕੀ ਤੁਸੀਂ ਉਸ ਦਿਨ ਵੇਖਿਆ ਸੀ, ਜੇ ਅਸੀਂ ਉਸ ਵਹਿਣ ਨੂੰ ਜਿਹੜਾ ਕਿ ਤੁਸੀਂ ਮੈਨੂੰ ਇਹ ਦੱਸੋ, ਇਹ ਛਾਉਣੀ ਬਣਾਉਣਾ ਸੀ ਪੰਜਾਬ ਨੂੰ? ਅਸੀਂ ਮਾਰਨ ਆ ਰਹੇ ਸੀ ਕਿਸੇ ਨੂੰ? ਅਸੀਂ ਬਗਾਵਤ ਕਰਨ ਆ ਰਹੇ ਸੀ? ਸਿਰਫ ਇਹ ਕਹਿਣ ਆ ਰਹੇ ਸੀ ਨਾ ਕਿ ਆਰਡਰ ਹੋ ਚੁੱਕੇ ਨੇ, ਆਹ ਪਏ ਕਾਗਜ਼ਾਤ, ਆਰਡਰ ਹੋ ਚੁੱਕੇ ਨੇ, ਇਹਨਾਂ ਨੂੰ ਬੰਦ ਕਰੋ। ਔਰ ਉਹਨਾਂ ਬੰਦਿਆਂ ਨੂੰ ਜੋ ਲਿਆ ਕੇ ਬਹਾਇਆ ਗਿਆ, ਲਾਅ ਐਂਡ ਆਰਡਰ ਦਾ ਮਸਲਾ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਸ ਸਰਕਾਰ ਦੀ ਮਨਸ਼ਾ ਸਮਝ ਲਓ। ਵਾਰ-ਵਾਰ ਅਸੀਂ ਬੋਲੇ, ਸਾਡੇ 'ਚ ਵੀ ਬੰਦੇ ਹੋ ਸਕਦੇ ਨੇ, ਗਲਤ ਬੰਦੇ ਹੋ ਸਕਦੇ ਨੇ, ਲੜਾਈ ਬਣਾਈ ਜਾ ਸਕਦੀ ਹੈ, ਹੋਰ ਰੂਪ ਦਿੱਤਾ ਜਾ ਸਕਦਾ ਹੈ। ਸਰਕਾਰ ਦੀ ਉਦਣ ਭਰਸਕ ਕੋਸ਼ਿਸ਼ ਸੀ, ਕਿਵੇਂ ਸਾਡੇ ਬੰਦਿਆਂ ਨੂੰ ਫੜਿਆ ਗਿਆ, ਲੱਖੇ ਦੀ ਗੱਡੀ ਤੋੜੀ ਗਈ। ਸਾਡੇ ਤੁਹਾਡੇ ਸਾਹਮਣੇ ਖੜੇ ਹੋ ਕੇ ਡੀਸੀਪੀ ਸਾਹਿਬ ਨੇ ਇੱਕ ਵਾਅਦਾ ਕੀਤਾ ਸੀ ਨਾ ਔਰ ਮਾਫੀ ਮੰਗੀ ਸੀ ਪੁਲਿਸ ਵੱਲੋਂ ਸਾਰੇ ਅੰਦੋਲਨਕਾਰੀਆਂ ਤੋਂ। ਆ ਬੈਠੇ ਨੇ ਬੇਬੇ ਜੀ, ਇਹਨਾਂ ਨਾਲ ਲਾਠੀ ਚਾਰਜ ਹੋਇਆ। ਕਿਉਂ ਹੋਇਆ ਵੀ? ਕੀ ਗੁਨਾਹ ਕੀਤਾ ਸੀ ਇਹਨਾਂ ਨੇ ਕਿ ਇਹਦੀ ਲੱਖੇ ਦੀ ਗੱਡੀ ਤੋੜੀ ਗਈ ਹੈ? ਕੀ ਕੀਤਾ ਸੀ ਇਹਨੇ? ਕਿੰਨੇ ਮੁੰਡੇ ਸਾਡੇ ਪਹਿਲਾਂ ਹੀ ਚੱਕ ਲਏ। ਰੋਮਨ ਉਹ ਜੀਰਾ ਫੈਕਟਰੀ ਵਾਲਾ ਮੁੰਡਾ ਪਹਿਲਾਂ ਹੀ ਚੱਕ ਲਿਆ। ਕੀ ਗੁਨਾਹ ਕੀਤਾ ਸੀ ਉਹਨੇ? ਤਿੰਨ ਤਿੰਨ ਦਿਨ ਪਹਿਲਾਂ ਅਸੀਂ ਨਿਕਲ ਗਏ।
ਡਾਕਟਰ ਸਾਹਿਬ।
ਡਾਕਟਰ ਸਾਹਿਬ ਨੂੰ ਲੈ ਗਏ ਚੱਕ ਕੇ। ਹਰ ਇੱਕ ਬੰਦਾ, ਖਹਿਰਾ ਜੀ ਹੈ ਨਹੀਂ ਇੱਥੇ, ਉਹਨਾਂ ਦੇ ਘਰੇ ਪਹਿਲਾਂ ਰੇਡ ਮਾਰਤੀ। ਕਿੰਨੇ ਸਾਡੇ ਫਰੀਦਕੋਟ ਦੇ ਬੰਦਿਆਂ ਦੇ ਇੱਕ ਇੱਕ ਦਿਨ ਪਹਿਲਾਂ ਪੁਲਿਸ ਘਰੇ ਬਹਿ ਗਈ ਜਾ ਕੇ। ਕਿੰਨੇ ਗੁਰੂ ਘਰਾਂ 'ਚ ਜਾ ਕੇ ਪੁਲਿਸ ਨੇ ਕਹਿਤਾ ਅਨਾਉਂਸਮੈਂਟ ਨਹੀਂ ਹੋਊਗੀ। ਓਏ ਸਹੁਰਿਓ, ਅਸੀਂ ਕਰ ਕੀ ਰਹੇ ਹਾਂ?
ਅਸੀਂ ਇਹੀ ਕਹਿ ਰਹੇ ਹਾਂ ਨਾ ਕਿ ਕਾਲਾ ਪਾਣੀ ਬੰਦ ਹੋਣਾ ਚਾਹੀਦਾ, ਔਰ ਤੁਸੀਂ ਕੀ ਕਰ ਰਹੇ ਹੋ ਕਿ ਕਾਲਾ ਪਾਣੀ ਨਹੀਂ ਬੰਦ ਹੋਣਾ ਚਾਹੀਦਾ। ਇਹ ਸਾਰੇ ਹਥਕੰਡੇ ਉਸ ਲਈ ਅਪਣਾਏ ਗਏ ਹੈ। ਹੁਣ ਤੁਸੀਂ ਸੋਚ ਲਓ, ਲੋਕ ਜਿਨ੍ਹਾਂ ਦੀ ਅਸਲ ਗੱਲ ਹੈ, ਜਿਨ੍ਹਾਂ ਕਰਕੇ ਸਰਕਾਰਾਂ ਨੇ ਜਾਂ ਤੁਸੀਂ ਆ ਜਾਂ ਅਸੀਂ ਆ, ਉਹ ਲੋਕ ਫਿਰ ਵੀ ਇੱਥੇ ਪਹੁੰਚੇ ਔਰ ਵੱਡੀ ਗਿਣਤੀ 'ਚ ਪਹੁੰਚੇ। ਤੁਸੀਂ ਉਹਨਾਂ ਦਾ ਗੁੱਸਾ ਵੀ ਵੇਖਿਆ, ਅਸੀਂ ਕਿਵੇਂ ਰੋਕਿਆ ਉਹਨਾਂ ਨੂੰ ਇਹ ਵੀ ਵੇਖਿਆ, ਔਰ ਕਿਉਂ ਰੋਕਿਆ ਤੁਹਾਨੂੰ ਦੱਸਤਾ ਕਿ ਇੱਕ ਪੂਰੇ ਮਸਲੇ ਨੂੰ ਲਾਅ ਐਂਡ ਆਰਡਰ ਦਾ ਮਸਲਾ ਬਣਾਓ, ਦੋ ਚਾਰ ਕਤਲ ਹੋਣ ਦਿਓ, ਸਾਨੂੰ ਅੰਦਰ ਸਿੱਟੋ, ਨਾਲ ਸਾਡੇ ਮੁੰਡਿਆਂ ਨੂੰ ਅੰਦਰ ਸਿੱਟੋ, ਗੱਲ ਖਤਮ। ਇਹੀ ਹੋ ਰਿਹਾ ਨਾ ਪੰਜਾਬ ਨਾਲ। ਸੋ ਇਹੋ ਜੀ ਸਰਕਾਰ ਨਾਲ ਕੋਈ ਗੱਲ ਨਹੀਂ, ਇਹ ਸਰਕਾਰ ਜਾਊਗੀ ਔਰ ਜਿਹੜੀ ਸਰਕਾਰ ਆਊਗੀ ਉਹ ਇਸ ਮੁੱਦੇ ਤੇ ਆਊਗੀ। ਅੱਗੇ ਤੁਹਾਡੇ ਸਵਾਲ ਲਵਾਂਗੇ, ਉਸ ਤੋਂ ਪਹਿਲਾਂ ਲੱਖਾ ਤੁਹਾਡੇ ਨਾਲ ਗੱਲ ਕਰੂਗਾ ਔਰ ਫਿਰ ਸਵਾਲ ਜਵਾਬ ਕਰਾਂਗੇ ਆਪਾਂ।
ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਆ ਸਾਰਿਆਂ ਦਾ।
ਇੱਕ ਮਿੰਟ ਲਾ ਲੈ, ਕੈਮਰਾ ਇੱਧਰ ਕਰ ਲੈ।
ਧੰਨਵਾਦ ਤੁਹਾਡਾ ਕਿ ਤੁਸੀਂ ਆਵਾਜ਼ ਨੂੰ ਬੁਲੰਦ ਕਰ ਰਹੇ ਹੋ। ਸਭ ਤੋਂ ਪੰਜਾਬ ਦੇ ਅਹਿਮ ਤੇ ਭਖਦੇ ਮੁੱਦੇ ਦੇ ਉੱਤੇ ਤੁਸੀਂ ਖੜੇ ਹੋ ਅੱਜ ਨਾਲ, ਇਹ ਬਹੁਤ ਵਧੀਆ ਗੱਲ ਆ, ਤੁਹਾਡਾ ਧੰਨਵਾਦ ਆ। ਤੇ ਉਸ ਤੋਂ ਬਾਅਦ ਮੈਂ ਆਪਣੀ ਗੱਲਬਾਤ ਬੁੱਢੇ ਨਾਲੇ ਪ੍ਰਤੀ, ਪਾਣੀਆਂ ਪ੍ਰਤੀ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਗੱਲ ਕਰਨਾ ਚਾਹੁੰਦਾ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜਿਹੜੇ ਕਿ ਅੱਜ 18ਵੇਂ ਦਿਨ ਭੁੱਖ ਹੜਤਾਲ ਤੇ ਜਾ ਚੁੱਕੇ ਨੇ। ਉਹਨਾਂ ਦੀ ਜ਼ਿੰਦਗੀ ਦਾ ਕੋਈ ਪਤਾ ਨਹੀਂ। ਉਹਨਾਂ ਲਈ ਅਪੀਲ ਹੈ ਪੰਜਾਬ ਦੇ ਲੋਕਾਂ ਨੂੰ, ਹਰਿਆਣੇ ਨੂੰ, ਰਾਜਸਥਾਨ, ਸਮੁੱਚੇ ਭਾਰਤ ਦੇ ਲੋਕਾਂ ਨੂੰ ਕਿ ਸਾਨੂੰ ਉਸ ਇਨਸਾਨ ਨਾਲ ਖੜਨਾ ਚਾਹੀਦਾ ਜਿਹੜਾ ਇਨਸਾਨ ਸਾਡੀਆਂ ਨਸਲਾਂ, ਫਸਲਾਂ, ਸਾਡੀਆਂ ਆਉਣਗੇ ਵਾਲੇ ਭਵਿੱਖ ਲਈ ਅੱਜ ਆਪਣੀ ਜ਼ਿੰਦਗੀ ਦਾਅ ਤੇ ਲਾ ਚੁੱਕਿਆ। ਸੋ ਅੱਗੇ ਜਿਹੜੀ ਆਪਾਂ ਗੱਲਬਾਤ ਕਰਨੀ ਆ ਪਾਣੀਆਂ ਦੀ, ਬਾਈ ਅਮਿਤੋਜ ਨੇ, ਜਸਕੀਰਤ ਜੀ ਨੇ ਤੁਹਾਨੂੰ ਸਾਹਮਣੇ ਸਾਰਾ ਕੁਝ ਦੱਸਤਾ। ਦੇਖੋ ਆ ਸਾਰਾ ਪਲੰਦਾ ਪਿਆ ਆ, ਉਹ ਸਾਰੇ ਆਰਡਰ ਨੇ ਜਿਹੜੇ NGT ਦੇ ਨੇ, ਪੰਜਾਬ ਪ੍ਰਦੂਸ਼ਣ ਰੋਕਣ ਵਾਲਾ ਬੋਰਡ ਪੰਜਾਬ ਵਾਲਾ, ਸੈਂਟਰ ਪ੍ਰਦੂਸ਼ਣ ਬੋਰਡ ਆ ਰੋਕਣ ਵਾਲਾ ਜਿਹੜਾ ਉਹ ਬੋਰਡ ਹੈ, ਸਾਰਿਆਂ ਵੱਲੋਂ ਆਰਡਰ 12 ਅਗਸਤ ਤੋਂ ਲੈ ਕੇ। ਸਭ ਤੋਂ ਹੈਰਾਨੀਜਨਕ ਗੱਲ ਇਹ ਆ, ਜਦੋਂ 3 ਤਰੀਕ ਨੂੰ ਇੱਥੇ ਵੱਡਾ ਇਕੱਠ ਹੁੰਦਾ, ਲੋਕ ਆਉਂਦੇ ਆ, ਛਾਉਣੀ ਬਣਾਤਾ ਸਾਰਾ ਲੁਧਿਆਣਾ, ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਬੰਦੇ ਘੇਰੇ ਗਏ, ਕੁੱਟੇ ਗਏ, ਇੱਕ 70 ਸਾਲ ਦੀ ਬੇਬੇ ਕੁੱਟੀ ਜਾਂਦੀ ਆ ਤੇ ਇਧਰ ਮਾਹੌਲ ਬਣਾਇਆ ਜਾਂਦਾ ਕਿ ਪੰਜਾਬੀ ਬਣਾ, ਪ੍ਰਵਾਸੀ ਬਣਾ ਦਿਓ ਜੀ, ਉਹਨਾਂ ਨੂੰ ਪੁਲਿਸ ਸੁਰੱਖਿਆ ਦੇ ਕੇ ਸਟੇਜਾਂ ਲਵਾ ਕੇ ਸਾਰਾ ਮਾਹੌਲ ਕ੍ਰੀਏਟ ਕੀਤਾ ਜਾਂਦਾ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਡਾਈਂਗਾਂ ਵਾਲਿਆਂ ਵੱਲੋਂ। ਉਹਨਾਂ ਨੂੰ ਕੋਈ ਰੋਕ ਟੋਕ ਨਹੀਂ। ਜਿਹੜਾ ਜ਼ਹਿਰਾਂ ਪਾ ਕੇ ਕਾਰਖਾਨੇ ਨਹੀਂ, ਇਹ ਕਤਲਖਾਨੇ ਆ ਜਿਹੜੇ 40 ਸਾਲ ਤੋਂ ਸਾਡੇ ਪੰਜਾਬ ਤੇ ਨਾਲ ਰਾਜਸਥਾਨ ਦੇ 8 ਜ਼ਿਲ੍ਹਿਆਂ ਦੇ ਲੋਕਾਂ ਦੇ ਲਗਾਤਾਰ ਕਤਲ ਕਰ ਰਹੇ ਨੇ, ਸਾਡੇ ਬੱਚੇ ਮਾਰ ਰਹੇ ਨੇ ਕੁੱਖਾਂ ਦੇ ਵਿੱਚ, ਜਾਂ ਛੋਟੇ ਛੋਟੇ ਜੰਮੇ ਹੋਏ ਜਵਾਕ ਸਾਡੇ ਮਾਰ ਰਹੇ ਨੇ। ਉਹ ਕਤਲਖਾਨੇ ਜਿਹੜੇ ਸ਼ਰੇਆਮ ਧਮਕਾ ਰਹੇ ਆ ਖੜ ਕੇ ਸਟੇਜਾਂ ਤੇ ਵੀ ਆਓ ਕਿਹੜਾ ਰੋਕੂਗਾ, ਅਸੀਂ ਨਹੀਂ ਬੰਦ ਕਰਦੇ।
ਨਾਲ ਸਰਕਾਰ ਪੂਰਨ ਤੌਰ ਤੇ ਭਰਾਵੋ ਖੜ ਗਈ ਹੈ। ਇਹ ਗੱਲ ਅੱਜ ਤੁਹਾਡੇ ਰਾਹੀਂ ਅਸੀਂ ਪੰਜਾਬ ਦੇ ਲੋਕਾਂ ਨੂੰ, ਰਾਜਸਥਾਨ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਇਹਨਾਂ ਨੇ 2 ਦਿਨ ਦਾ ਸਮਾਂ ਲਿਆ ਸੀ, ਭਾਦਰਕੇ ਵਾਲਾ ਬੰਦ ਕਰਾਂਗੇ। ਹਫ਼ਤੇ ਦਾ ਸਮਾਂ ਲਿਆ ਸੀਗਾ ਸਰਕਾਰ ਵੱਲੋਂ, ਏਡੀਸੀ ਸਰਕਾਰ ਦਾ ਨੁਮਾਇੰਦਾ ਬਣ ਕੇ ਆਇਆ ਸੀ ਵੀ ਅਸੀਂ ਇੱਕ ਹਫ਼ਤੇ 'ਚ ਕਾਨੂੰਨੀ ਪ੍ਰਕਿਰਿਆ ਪੂਰੀ ਕਰਕੇ ਜਿਹੜਾ ਆਪਣਾ ਤਾਜਪੁਰ ਵਾਲਾ ਤੇ ਜਿਹੜਾ ਫੋਕਲ ਪੁਆਇੰਟ ਵਾਲਾ ਅਸੀਂ ਬੰਦ ਕਰ ਦਿਆਂਗੇ। ਦੇਖੋ ਸਭ ਤੋਂ ਕਿਵੇਂ ਖੜਦੇ ਆ ਸਰਕਾਰ ਨਾਲ। ਜਿਹੜਾ ਪੰਜਾਬ ਪ੍ਰਦੂਸ਼ਣ ਰੋਕਣ ਵਾਲਾ ਬੋਰਡ ਹੈ, ਇਹਨਾਂ 2 ਦਿਨਾਂ ਦੇ ਵਿੱਚ ਚਿੱਠੀ ਕੱਢਦਾ। ਕਿਹਨੂੰ ਕੱਢਦਾ? ਬਹਾਦਰਕੇ ਵਾਲਿਆਂ ਨੂੰ, ਵੀ ਤੁਸੀਂ ਐਂ ਕਰੋ, ਅਸੀਂ ਤੁਹਾਡੇ ਨਾਲ ਆ, ਤੁਸੀਂ ਆਹ ਇੰਨਾ ਵਾਂਗੂ ਕੋਈ ਕਾਰਵਾਈ ਕਰ ਲਓ ਤੇ ਤੁਹਾਨੂੰ ਸਟੇ ਮਿਲ ਜੇ ਤੇ ਓਨੇ ਦਿਨ ਅਸੀਂ ਆਪਣੀ ਕਾਰਵਾਈ ਰੋਕ ਦਿੰਨੇ ਆ। ਸਾਫ਼ ਲਫ਼ਜ਼ਾਂ 'ਚ ਮੈਂ ਸਮਝਾਉਂਦਾ, ਇਹ ਚਿੱਠੀ ਉਹ ਹੈਗੀ ਹੈ ਜਿਹੜੀ ਚਿੱਠੀ ਪੰਜਾਬ ਪ੍ਰਦੂਸ਼ਣ ਬੋਰਡ ਵਾਲੇ ਬਹਾਦਰਕੇ ਵਾਲਿਆਂ ਨੂੰ ਕੱਢ ਰਹੇ ਨੇ। ਤੇ ਇਹ ਗੱਲ ਸਾਫ਼ ਹੋ ਗਈ ਜਦੋਂ ਸਾਡੀ ਸਮੁੱਚੀ ਟੀਮ ਜਸਕੀਰਤ ਜੀ ਬੈਠੇ ਆ, ਡਾਕਟਰ ਜੀ ਕਪਿਲ ਅਰੋੜਾ ਜੀ ਬੈਠੇ ਆ, ਜਦੋਂ ਇਹ ਐਨਜੀਟੀ ਦੇ ਵਿੱਚ ਤਰੀਕ ਹੁੰਦੀ ਹੈ, ਹੈਰਿੰਗ ਹੁੰਦੀ ਹੈ, ਸੁਣਵਾਈ ਹੁੰਦੀ ਹੈ, ਉੱਥੇ ਜਾਂਦੇ, ਉੱਥੇ ਗੱਲ ਨਿਕਲ ਕੇ ਸਾਹਮਣੇ ਆ ਜਾਂਦੀ ਹੈ ਵੀ ਆਹ ਦੇਖੋ ਪੰਜਾਬ ਪ੍ਰਦੂਸ਼ਣ ਬੋਰਡ ਉਹਨਾਂ ਨੂੰ ਇਹ ਕਹਿ ਰਿਹਾ ਵੀ ਅਸੀਂ ਕੋਈ ਗੱਲ ਨਹੀਂ, ਅਸੀਂ ਥੋੜ੍ਹਾ ਡਿਲੇ ਕਰ ਦਿੰਦੇ ਹਾਂ, ਤੁਸੀਂ ਇਹ ਤੇ ਸਟੇ ਲੈ ਲਓ ਤਾਂ ਕਿ ਤੁਹਾਨੂੰ ਵੀ ਸੌਖਾ ਹੋ ਜੇ ਤੇ ਸਾਨੂੰ ਬੰਦ ਕਰਨ ਦੀ ਨੌਬਤ ਨਾ ਆਵੇ। ਦੇਖੋ ਕਿਵੇਂ ਕੁੱਤੀ ਚੋਰਾਂ ਰਲੀ ਹੈ, ਕਿਵੇਂ ਸਾਰੇ ਰਲੇ ਹੋਏ ਨੇ। ਬਿਲਕੁਲ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਭਰਾਵੋ, ਬਿਲਕੁਲ ਇਹ ਸਰਕਾਰ ਮੁੱਕਰ ਚੁੱਕੀ ਹੈ, ਵਾਅਦਾ ਖਿਲਾਫੀ ਕਰ ਚੁੱਕੀ ਹੈ। ਇਹ ਉਹਨਾਂ ਦੀ ਪਿੱਠ ਤੇ ਆ ਕੇ ਖੜ ਗਏ ਡਾਈਂਗਾਂ ਵਾਲਿਆਂ ਦੇ ਵੀ ਇਹ ਬੰਦ ਨਹੀਂ ਹੋਣ ਦੇਣੀਆਂ ਜ਼ਹਿਰਾਂ, ਪੰਜਾਬ ਦੇ ਲੋਕ ਜਿਵੇਂ ਮਰਜ਼ੀ ਮਾਰ ਦਿਓ। ਇਹ ਸਾਫ਼ ਹੋ ਚੁੱਕੀ ਹੈ ਗੱਲ ਅੱਜ। ਇਸ ਕਰਕੇ ਅਸੀਂ ਅੱਜ ਉਡੀਕ ਉਡੀਕ ਕੇ, ਉਡੀਕ ਉਡੀਕ ਕੇ ਅੱਜ 10-11 ਦਿਨਾਂ ਬਾਅਦ ਆਪਣੀ ਗੱਲਬਾਤ ਤੁਹਾਡੇ ਕੋਲੇ ਆ ਕੇ ਰੱਖੀ ਹੈ ਵੀ ਸਰਕਾਰ ਭਗਵੰਤ ਮਾਨ ਇਹ ਹੁਣ ਇਹ ਪਾਣੀਆਂ ਦਾ ਰਾਖਾ ਅਖਵਾਉਂਦਾ ਸੀ, ਇਹ ਆਪਣੇ ਆਪ ਨੂੰ ਪੰਜਾਬ ਦਾ ਪੁੱਤ ਅਖਵਾਉਂਦਾ ਸੀ, ਇਹ ਪੰਜਾਬ ਦਾ ਪੁੱਤ ਨਹੀਂ, ਇਹ ਪੰਜਾਬ ਦਾ ਐ ਮੰਨ ਲਓ ਕਿ ਕਾਤਲ ਬੰਦਾ, ਕਾਲੇ ਪਾਣੀਆਂ ਦਾ ਰਾਖਾ ਬੰਦਾ ਇਹ ਭਗਵੰਤ ਮਾਨ, ਕਾਲੇ ਪਾਣੀਆਂ ਦਾ ਰਾਖਾ ਬੰਦਾ ਜਿਹੜਾ ਸ਼ਰੇਆਮ ਡਾਈਂਗਾਂ ਦੇ ਹੋਵੇ ਜਾਂ ਇਲੈਕਟ੍ਰੋਪਲੇਟਿੰਗ ਹੋਵੇ ਜਾਂ ਡੈਰੀਆਂ ਹੋਣ ਜਾਂ ਜਿੰਨਾ ਸੀਵਰੇਜ ਦਾ ਗੰਦ ਪੈਂਦਾ, ਉਹਨਾਂ ਦੇ ਭਰਾਵੋ ਹੱਕ 'ਚ ਆ ਕੇ ਖੜ ਗਿਆ।
ਕਾਲੇ ਪਾਣੀਆਂ ਦਾ ਰਾਖਾ,
ਸਾਫ਼ ਤੌਰ ਤੇ ਇੱਥੋਂ ਜਿਹੜਾ 3 ਤਰੀਕ ਦਾ ਵੱਡਾ ਰੋਹ ਬਣਿਆ, ਇਕੱਠ ਹੋਇਆ, ਉੱਥੇ ਗੱਲਾਂ ਕਰਕੇ ਗਿਆ, ਪ੍ਰਸ਼ਾਸਨ ਆਇਆ, ਏਡੀਸੀ। ਹੁਣ ਏਡੀਸੀ ਆਪ ਤਾਂ ਆ ਨਹੀਂ ਗਿਆ। ਏਡੀਸੀ ਇੱਕ ਅਥਾਰਟੀ ਹੈ, ਇੱਕ ਪਾਵਰ ਹੈ, ਇੱਕ ਸਰਕਾਰ ਦਾ ਨੁਮਾਇੰਦਾ ਹੈ। ਜਦੋਂ ਸਾਡੇ ਨੁਮਾਇੰਦਿਆਂ ਨਾਲ ਗੱਲ ਕਰਨ ਆਏ ਏਡੀਸੀ ਤਾਂ ਉਹਨਾਂ ਨੇ ਕਿਹਾ ਕਿ ਰੁਕੋ, ਮੈਨੂੰ ਉੱਪਰ ਗੱਲ ਕਰ ਲੈਣ ਦਿਓ। ਉੱਪਰ ਮੁੱਖ ਮੰਤਰੀ ਨਾਲ ਗੱਲ ਹੁੰਦੀ ਹੈ ਕਿ ਸੈਕਟਰੀ ਨਾਲ ਗੱਲ ਹੁੰਦੀ ਹੈ, ਕਿਹਦੇ ਨਾਲ ਗੱਲ ਕਰਕੇ ਉਹ ਭਰੋਸਾ ਦੇ ਕੇ ਗਿਆ?
ਉਹ ਲੂਪ 'ਚ ਲੈ ਕੇ ਗੱਲ ਕਰ ਰਹੇ ਸੀ।
ਸਾਰਿਆਂ ਨੂੰ ਭਰੋਸੇ 'ਚ ਲੈ ਕੇ ਉਹਨਾਂ ਨੇ ਗੱਲ ਕੀਤੀ ਵੀ ਅਸੀਂ ਆਹ 2 ਦਿਨਾਂ 'ਚ ਤੇ ਹਫ਼ਤੇ 'ਚ ਬੰਦ ਕਰ ਦਾਂਗੇ। ਅੱਜ ਤਰੀਕ ਹੋ ਗਈ 13, 10 ਦਿਨ ਲੰਘ ਗਏ ਭਰਾਵੋ, ਇਹਨਾਂ ਨੇ ਕੁਝ ਵੀ ਨਹੀਂ ਕੀਤਾ, ਉਲਟਾ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ। ਜਿਵੇਂ ਬਾਈ ਅਮਿਤੋਜ ਨੇ ਕਿਹਾ ਹੈਰਾਨੀਜਨਕ ਗੱਲ ਹੈ ਕਿ ਇੱਥੇ ਸਾਲਾਂ ਬੱਧੀ ਕੇਸ ਲਮਕਦੇ ਆ, ਇਨਸਾਫ ਮਿਲਦਿਆਂ ਨੂੰ 40 40 30 30 ਸਾਲ ਲੱਗ ਜਾਂਦੇ ਆ। ਪਰ ਪਹਿਲੀ ਵਾਰੀ ਹੋਇਆ ਕਿ ਐਨਜੀਟੀ ਨੇ ਜਿਹੜੀ 20 ਮਾਰਚ ਤਰੀਕ ਸੀਗੀ ਖਿੱਚ ਕੇ ਉਹ ਝਾੜਾਂ ਪਾਈਆਂ ਇੱਥੇ ਪੰਜਾਬ ਪ੍ਰਦੂਸ਼ਣ ਬੋਰਡ ਨੂੰ ਤੇ ਇਹਨਾਂ ਸਾਰਿਆਂ ਨੂੰ ਵੀ ਤੁਸੀਂ ਆਹ ਕੀ ਕਰ ਰਹੇ ਹੋ, ਤੁਸੀਂ ਇਹਦੀ ਗਲਤ ਧਾਰਨਾ ਪੈਦਾ ਕਰ ਰਹੇ ਹੋ, ਤੁਸੀਂ ਗਲਤ ਦਰਸਾ ਰਹੇ ਹੋ ਵੀ ਤੁਸੀਂ ਇਹ ਕਹਿ ਰਹੇ ਹੋ ਵੀ ਇਹਦਾ ਜੀ ਸਟੇ ਹੋਈ ਹੋਈ ਹੈ।
ਇੰਟਰਪ੍ਰੀਟੇਸ਼ਨ ਗੱਲ
ਉਹਨਾਂ ਨੇ ਸਾਫ਼ ਤੌਰ ਤੇ ਐਨਜੀਟੀ ਨੇ ਕਿਹਾ, ਜੱਜ ਸਾਹਿਬ ਨੇ ਕਿਹਾ ਵੀ ਦਿਖਾਓ ਕਿੱਥੇ ਲਿਖਿਆ ਵੀ ਇਹ ਸਟੇ ਹੈ। ਇਹਨਾਂ ਨੂੰ ਕੋਈ ਗੱਲ ਨਹੀਂ ਆਈ। ਆ ਕੱਲਾ ਕੱਲਾ ਆਰਡਰ ਜੇ ਚਾਹੁੰਦੇ ਆ ਨਾ ਡੈਂਗਾਂ ਵਾਲੇ ਤੇ ਦੂਜੇ ਤੀਜੇ, ਇਹਨਾਂ ਦੇ ਸਾਹਮਣੇ ਆ ਸਿੱਟ ਦਿਓ, ਮੇਜ਼ ਤੇ ਲਿਜਾ ਕੇ ਪੜ੍ਹਾ ਦਿਓ ਵੀ ਆਹ ਕੁਛ ਹੈ। ਤਾਂ ਉੱਥੇ ਇਹਨਾਂ ਨੂੰ ਝਾੜਾਂ ਪੈਣ ਤੋਂ ਬਾਅਦ ਹੁਣ ਗੱਲ ਇੱਥੇ ਖੜ੍ਹ ਗਈ ਭਰਾਵੋ ਆ ਕੇ, ਪੰਜਾਬ ਦੇ ਲੋਕਾਂ ਨੂੰ ਪੀਲਾ, ਰਾਜਸਥਾਨ ਦੇ ਲੋਕਾਂ ਨੂੰ ਪੀਲਾ, ਤੁਹਾਨੂੰ ਮਾਰਨਾ ਚਾਹੁੰਦੇ ਆ। ਸਿੱਧੀ ਸਾਫ਼ ਗੱਲ ਲਫ਼ਜ਼ਾਂ 'ਚ ਇਹ ਹੈ। ਅਸੀਂ ਬਾਰ-ਬਾਰ ਕਹਿੰਦੇ ਆ ਇਹ ਮਸਲੇ ਨੂੰ ਕਿਸੇ ਪਿੰਡ ਨਾਲ, ਕਿਸੇ ਸ਼ਹਿਰ ਨਾਲ, ਕਿਸੇ ਕਿਸਾਨ ਮਜ਼ਦੂਰ ਨਾਲ ਜੋੜ ਕੇ ਦੇਖੋ। ਮਸਲਾ ਇਨਸਾਨੀਅਤ ਦਾ, ਇਹ ਮਸਲਾ ਮਨੁੱਖਤਾ ਦਾ। ਹਰ ਇਨਸਾਨ ਪਾਣੀ ਪੀਂਦਾ। ਤੁਹਾਡਾ ਵੈਸੀ ਧਰਤੀ ਹੇਠਾਂ ਪਾਣੀ ਕੈ ਸਾਲ ਦਾ ਬਚਿਆ? 12-15 ਸਾਲ ਦੀ ਖੇਡ ਆ ਸਾਡੀ ਪਾਣੀ ਦੀ। 12-15 ਮੈਂ ਵੱਧ ਕਹਿ ਰਿਹਾ, ਦੋ ਦੋ ਟੋਟੇ ਪਏ ਆ ਐਤਕੀ ਮੋਟਰਾਂ 'ਚ। ਮੈਨੂੰ ਪਤਾ, ਮੈਂ ਕਿਸਾਨ ਆ ਤੇ ਮੈਂ ਖੇਤੀ ਕਰਦਾ। 20 ਫੁੱਟ ਪਾਣੀ ਮੇਰਾ ਪਿੰਡ ਨਹਿਰ ਤੇ ਥੱਲੇ ਗਿਆ 5 ਮਹੀਨਿਆਂ 'ਚ। ਸਾਡੇ ਕੋਲ 10-12 ਸਾਲ ਦਾ ਨਹੀਂ, ਸਾਡੇ ਕੋਲ 5-4 ਸਾਲ ਦਾ ਪਾਣੀ ਹੈ। ਇਸ ਲਈ ਲੜਾਈ ਬਹੁਤ ਵੱਡੀ ਹੈ, ਸਾਡੀਆਂ ਨਸਲਾਂ ਨੂੰ ਬਚਾਉਣ ਦੀ ਲੜਾਈ ਹੈ, ਸੱਭਿਅਤਾ ਨੂੰ ਬਚਾਉਣ ਦੀ ਲੜਾਈ ਹੈ। ਅਸੀਂ ਇਹ ਲੜਾਈ ਲੜਾਂਗੇ, ਆਖਰੀ ਸਾਹ ਤੱਕ ਲੜਾਂਗੇ। ਅਸੀਂ ਉਦੋਂ ਵੀ ਕਹਿਤਾ ਸੀ, ਅਸੀਂ ਪਹਿਲਾਂ ਵੀ ਕਹਿੰਦੇ ਆਏ ਹਾਂ, ਅਸੀਂ ਅੱਜ ਵੀ ਕਹਿੰਦੇ ਆ ਵੀ ਇਹ ਜ਼ਹਿਰਾਂ ਵੀ ਬੰਦ ਕਰਾਂਗੇ। ਇਹ ਭੁੱਲ ਜਾਓ, ਜਿਹੜਾ ਮਰਜ਼ੀ ਕੁਝ ਕਰ ਲੈਣ। ਇਹ ਉਦੋਂ ਵੀ ਚੈਲੰਜ ਕੀਤਾ ਸੀ, ਕੋਈ ਗੱਲ ਨਹੀਂ, ਫੜਿਆ ਗਿਆ, ਗੱਡੀਆਂ ਭੰਨੀਆਂ, ਬੰਦੇ ਘੇਰੇ, ਡਾਂਗਾਂ ਮਾਰੀਆਂ, ਬਹੁਤ ਕੁਝ ਕੀਤਾ ਇਹਨਾਂ ਨੇ ਇੱਥੇ। ਜੋ ਮਰਜ਼ੀ ਕਰੋ, ਪੰਜਾਬ ਦੇ ਲੋਕੋ, ਤੁਹਾਡੇ ਚ ਆ ਰਹੇ ਹਾਂ, ਤੁਹਾਡੇ ਚ ਆ ਰਹੇ ਹਾਂ ਅਸੀਂ। ਆ ਸਿਰਫ ਤੇ ਸਿਰਫ ਇਸ ਕਰਕੇ ਅਸੀਂ ਰੁਕੇ ਹੋਏ ਹਾਂ ਕਿਉਂਕਿ ਸਾਡਾ ਇੱਕ ਮੋਰਚਾ ਉਧਰ ਭਖਿਆ ਹੋਇਆ। ਡੱਲੇਵਾਲ ਸਾਹਿਬ ਮਰਨ ਵਰਤੇ ਬੈਠੇ ਆ ਤੇ ਸਾਡੇ ਸ਼ੰਭੂ ਦੇ ਉੱਤੇ ਕਿਸਾਨ ਰੋਜ਼ ਕੁੱਟੇ ਜਾ ਰਹੇ ਆ, ਡਾਂਗਾਂ ਨਾਲ, ਅੱਥਰੂ ਗੈਸ ਦੇ ਗੋਲੇ ਭਰਾਏ ਜਾ ਰਹੇ ਆ। ਅਸੀਂ ਸਿਰਫ ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਸਾਡਾ ਕੋਈ ਮੋਰਚਾ ਆਪਸ ਵਿੱਚ ਅੱਡੋ ਫਾਟੀ, ਕਈ ਮੋਰਚੇ ਖੁੱਲ੍ਹ ਜਾਣ ਤੇ ਉੱਥੇ ਫਿਰ ਲੋਕ ਅੱਡੋ ਫਾਟੀ ਵੰਡੇ ਜਾਂਦੇ ਆ। ਅਸੀਂ ਜਨਵਰੀ ਤੋਂ ਸ਼ੁਰੂ ਹੋ ਰਹੇ ਹਾਂ, ਪੂਰੇ ਪੰਜਾਬ ਦੇ ਹਰ ਜ਼ਿਲ੍ਹੇ 'ਚ ਆਵਾਂਗੇ, ਲੋਕਾਂ ਕੋਲੇ ਜਾਵਾਂਗੇ, ਆਹ ਪਾਣੀ ਦੀਆਂ ਬੋਤਲਾਂ ਲੈ ਕੇ, ਆਹ ਪਾਣੀ ਲੈ ਕੇ ਜਾਵਾਂਗੇ। ਸੋਨੂੰ ਮੈਂ ਇੱਕ ਅਪੀਲ ਕਰਦਾ ਵੀ ਜਿਹੜੇ ਡਾਈਂਗ ਵਾਲੇ ਇਹ ਗੱਲ ਕਹਿੰਦੇ ਹੁੰਦੇ ਆ ਕਿ ਇਹ ਬੰਦੇ ਜੀ ਝੂਠ ਮਾਰਦੇ ਆ, ਸੋਨੂੰ ਹੱਥ ਬੰਨ੍ਹ ਕੇ ਬੇਨਤੀ ਆ ਬਾਈ, ਨਾਲ ਹੀ ਬਾਂਹ ਫੜ ਲਿਆ ਕਰੋ ਕਿ ਆਓ ਜੀ ਆਪਾਂ ਚੱਲਦੇ ਆ, ਪਾਣੀ ਪੀਓ। ਅਸੀਂ ਇਹ ਚੈਲੰਜ ਕਰਦੇ ਆ, ਆਹ ਸਾਰੀ ਸਾਡੀ ਟੀਮ, ਅਸੀਂ ਇਹਨਾਂ ਦੇ ਪੈਰੀਂ ਹੱਥ ਲਾ ਕੇ ਮਾਫੀ ਮੰਗਾਂਗੇ ਵੀ ਅਸੀਂ ਗਲਤ ਸੀ, ਤੁਸੀਂ ਸਹੀ ਸੀ। ਇਹ ਸਾਰਾ ਆਪਣਾ ਟੱਬਰ ਲਿਆ ਕੇ, ਜਿਹੜਾ ਪਾਣੀ ਕਹਿੰਦੇ ਸਾਫ਼ ਹੈ, ਸਾਰਾ ਟੱਬਰ ਲਿਆਉਣਾ ਉਹਦਾ, ਅਸੀਂ ਉੱਥੇ ਆ ਜਾਂਗੇ, ਵਿੱਚ ਮੀਡੀਆ ਆ ਜਾਊਗਾ। ਉਹ ਪਾਣੀ ਇਹਨਾਂ ਦੇ ਟੱਬਰ ਨੂੰ ਆਪਾਂ ਇੱਕ ਮਹੀਨਾ ਉੱਥੇ ਰਹਿਣਾ, ਇੱਕ ਮਹੀਨਾ ਇਹ ਪਾਣੀ ਪੀਣਗੇ, ਉਹ ਸਾਰਾ ਟੱਬਰ ਸਮੇਤ ਪੀਣਗੇ, ਜਿਹੜੇ ਪਾਣੀ ਨੂੰ ਪੀ ਕੇ 40 ਸਾਲ ਤੋਂ ਲੋਕ ਮਰ ਰਹੇ ਆ, ਜਿਹੜੇ ਕਹਿੰਦੇ ਪਾਣੀ ਸਾਫ਼ ਹੈ। ਇਹ ਬਿਲਕੁਲ ਦੀ ਗਲਤ ਧਾਰਨਾ ਪੇਸ਼ ਕਰ ਰਹੇ ਆ ਕਿ ਪਾਣੀ ਸਾਫ਼ ਹੋ ਜੂ। ਜਿਹੜਾ ਕੈਮੀਕਲ ਰਲ ਗਿਆ ਪਾਣੀ 'ਚੋਂ ਸਾਫ਼ ਨਹੀਂ ਹੋ ਸਕਦਾ। ਕੋਈ ਵਾਇਰਸ ਕੈਂਸਰ ਦਾ ਕੋਈ ਹੋਰ ਆਪਣੇ ਖੂਨ 'ਚ ਰਚ ਜਾਂਦਾ ਹੈ, ਖੂਨ ਦਾ ਸਾਰਾ ਬਦਲ ਕਰ ਦਿੰਦੇ ਆ ਡਾਕਟਰ, ਬਦਲ ਦਿੰਦੇ ਆ, ਕਿ ਉਹ ਵਾਇਰਸ ਨਿਕਲ ਜਾਂਦਾ, ਉਹ ਵਾਇਰਸ ਉਵੇਂ ਹੀ ਰਹਿੰਦਾ। ਇਹ ਉਵੇਂ ਹੀ ਹੈ। ਇਹ ਲੱਖ ਵਾਰੀ ਕੀ, ਮੈਂ ਕਹਿੰਦਾ ਚਾਹੇ ਕਰੋੜਾਂ ਵਾਰੀ ਇਹ ਪਾਣੀ ਸਾਫ਼ ਕਰ ਲਓ, ਇਹ ਪਾਣੀ 'ਚੋਂ ਕੈਮੀਕਲ ਨਹੀਂ ਨਿਕਲਣਾ। ਸੋ ਮੇਰੀ ਬੇਨਤੀ ਇੰਨੀ ਆ, ਅਸੀਂ ਸ਼ੁਰੂ ਹੋ ਰਹੇ ਹਾਂ 1 ਜਨਵਰੀ ਨੂੰ, ਹਰ ਜ਼ਿਲ੍ਹੇ 'ਚ ਹਰ ਪਿੰਡ 'ਚ ਲਾਮਬੰਦੀ ਕਰਕੇ ਪੂਰਾ ਪੰਜਾਬ ਜਾਮ ਕਰਾਂਗੇ, ਪੂਰਾ ਪੰਜਾਬ ਤੇ ਚੀਕਾਂ ਮਰਵਾ ਦਾਂਗੇ। ਇਹ ਗੱਲ ਕੋਈ ਭੁਲੇਖਾ ਕੱਢ ਦਿਓ ਵੀ ਤੁਸੀਂ ਸਾਨੂੰ ਪਾਣੀ ਜ਼ਹਿਰਾਂ ਪਾ ਕੇ ਮਾਰ ਦਿਓਗੇ ਜਾਂ ਸਾਨੂੰ ਚੁੱਪ ਰਹਿਣ ਲਈ ਸਾਡੀਆਂ ਆਵਾਜ਼ਾਂ ਬੰਦ ਕਰ ਦਿਓਗੇ। ਜੋ ਤੁਹਾਡੇ ਮਨ 'ਚ ਆਉਂਦਾ ਕਰਿਓ, ਪਰ ਤੁਹਾਨੂੰ ਹੁਣ ਇੱਕ ਦੱਸਤਾ ਵੀ ਇਕੱਲਾ ਲੁਧਿਆਣਾ ਹੋਇਆ ਸੀ 3 ਤਰੀਕ ਨੂੰ, ਥੋੜਾ ਡਾਟ ਪੈ ਗਿਆ ਸੀਗਾ, ਹੁਣ ਪੂਰਾ ਪੰਜਾਬ ਜਾਮ ਹੋਊ, ਇਹ ਗੱਲ ਖਿਆਲ ਰੱਖਿਓ। ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਆ ਬਾਈ, ਖੜੇ ਹੋ ਜਾਓ। ਹੁਣ ਕੋਈ ਮੌਕਾ ਨਹੀਂ, ਨਾ ਅਸੀਂ ਕੋਈ ਅਪੀਲ ਕਰਨੀ ਆ, ਨਾ ਕੋਈ ਦਲੀਲ। ਜਿਵੇਂ ਬਾਈ ਨੇ ਕਿਹਾ ਆ, ਸਾਰਾ ਅਪੀਲਾਂ ਦਲੀਲਾਂ ਦੇ ਪਰਿੰਦੇ ਨੇ ਯਾਰ। ਅਪੀਲ ਦਲੀਲ ਵੀ ਛੱਡ ਦਿਓ, ਮੈਂ ਕਹਿੰਦਾ ਸਾਰੀਆਂ ਗੱਲਾਂ ਛੱਡ ਦਿਓ, ਕੀ ਪਾਣੀ 'ਚ ਜ਼ਹਿਰ ਪਾਉਣਾ ਜਾਇਜ਼ ਹੈ? ਦੁਨੀਆ ਭਰ ਦੇ ਵਿੱਚ ਲੋਕਾਂ ਨੇ ਰੌਲੇ ਪਾ ਕੇ, ਭਾਰਤ ਦੇ ਵਿੱਚ, ਸਾਊਥ ਦੇ ਵਿੱਚ ਲੋਕਾਂ ਨੇ ਹਾਈ ਕੋਰਟਾਂ 'ਚ ਜਾ ਕੇ ਕੇਸ ਆ, ਇਹ ਜ਼ਹਿਰਾਂ ਬੰਦ ਕਰਤੀਆਂ। ਦੁਨੀਆ ਦੇ ਵਿੱਚ ਵੱਡੇ ਵੱਡੇ ਦਰਿਆ ਨਦੀਆਂ ਸਾਫ਼ ਕਰਤੇ, ਤੇ ਸਾਡੇ ਕਿਉਂ ਨਹੀਂ ਹੋ ਰਿਹਾ ਯਾਰ? ਹੈਰਾਨੀ ਦੀ ਗੱਲ ਹੈ, ਇੰਨਾ ਕੁ ਸਾਹਮਣੇ ਵਾਪਰ ਰਿਹਾ, ਲੋਕ ਮਰ ਰਹੇ ਹੈ, ਕੋਈ ਸਰਕਾਰ। ਦੂਜੀ ਗੱਲ ਹੈਰਾਨੀ ਇਸ ਗੱਲ ਤੋਂ ਹੁੰਦੀ ਹੈ, ਸਰਕਾਰਾਂ ਦੀ ਮਜਬੂਰੀ ਹੈ, ਆਮ ਆਦਮੀ ਪਾਰਟੀ ਦੀ ਮਜਬੂਰੀ ਹੈ। ਕੀ ਮਜਬੂਰੀ ਹੈ? ਮੋਟਾ ਫੰਡ ਚੜਦਾ, ਚੜਾਵਾ ਚੜਦਾ, ਅਗਲਿਆਂ ਨੇ ਦਿੱਲੀ ਇਲੈਕਸ਼ਨ ਲੜਨੀ ਹੈ ਤੇ ਅਰਬਾਂ ਰੁਪਈਆ ਇਹਨਾਂ ਤੋਂ ਇਕੱਠਾ ਕਰਨਾ ਡੈਂਗਾਂ ਵਾਲਿਆਂ ਤੋਂ। ਐਵੇਂ ਨਹੀਂ ਇੱਥੇ ਵੈਭਵ ਕੁਮਾਰ ਤੇ ਨਹਿਰ ਵਰਗੇ ਲਿਆ ਕੇ ਸੀਐਮ ਦੀ ਕੋਠੀ 'ਚ ਬਿਠਾਏ ਹੋਏ ਅਗਲਿਆਂ ਨੇ, ਉਹਦੇ ਸਿਰ ਤੇ ਐ। ਉਹ ਸਾਰਾ ਰੁਪਈਆ ਇੱਥੋਂ ਅਰਬਾਂ ਰੁਪਈਆਂ ਦੀ ਇਹਨਾਂ ਦੀ ਖੇਡ ਹੋਈ ਵੀ ਆ, ਗੱਲਬਾਤ ਇਹਨਾਂ ਦੀ ਗਿਣੀ ਮਿੱਥੀ ਆ ਵੀ ਅਸੀਂ ਕੁਛ ਬੰਦ ਨਹੀਂ ਕਰਦੇ, ਤੁਸੀਂ ਰੁਪਈਆ ਚੜਾਓ, ਅਸੀਂ ਦਿੱਲੀ ਇਲੈਕਸ਼ਨ ਲੜਨੀ ਆ। ਇਹ ਸਾਰਾ ਉਧਰ ਨੂੰ ਲਿਜਾ ਰਹੇ ਆ ਕਹਾਣੀ। ਸੋ ਇਸ ਕਰਕੇ ਇਹਦਾ ਜਦੋਂ ਸਮਝਦੇ ਆ ਮਜਬੂਰੀ ਹੈ, ਇਹਦਾ ਪੈਸੇ ਇਕੱਠੇ ਕਰਨੇ ਆ, ਡੈਂਗਾਂ ਵਾਲਿਆਂ ਤੋਂ ਪੈਸੇ ਲੈਣੇ ਆ, ਖਾਣੇ ਆ, ਇਹ ਚਲਾ ਰਹੇ ਆ। ਵਿਰੋਧੀਆਂ ਦੀ ਕੀ ਮਜਬੂਰੀ ਹੈ? ਇਸ ਵੇਲੇ ਕਾਂਗਰਸ ਕਿੱਥੇ ਆ ਯਾਰ? ਹੈ ਵੈਸੇ ਵਿਰੋਧੀ ਧਿਰ ਆ। ਬੀਜੇਪੀ ਵਾਲੇ ਕਿੱਥੇ ਆ ਭਾਈ? ਅਕਾਲੀ ਦਲ ਬਾਦਲ ਕਿੱਥੇ ਆ? ਉਹ ਕਿਉਂ ਚੁੱਪ ਨੇ? ਉਹ ਤਾਂ ਆਪਣੇ ਆਪ ਨੂੰ ਇਹ ਦਰਸਾ ਰਹੇ ਆ ਵੀ ਇਹਨਾਂ ਨੂੰ ਲਾਹੋ ਤੇ ਅਸੀਂ ਆਵਾਂਗੇ, ਵੀ ਸਾਨੂੰ ਕੁਰਸੀ ਸੰਭਾਓ। ਸਾਰਾ ਜ਼ੋਰ ਜਿੰਨੀਆਂ ਧਿਰਾਂ ਨੇ, ਚਾਹੇ ਅਕਾਲੀ ਦਲ ਆ, ਚਾਹੇ ਕਾਂਗਰਸ ਆ, ਚਾਹੇ ਬੀਜੇਪੀ ਆ, ਇਸ ਗੱਲ ਤੇ ਜ਼ੋਰ ਲਾਈ ਜਾਂਦੇ ਆ ਕਿ ਅਸੀਂ ਆਉਣਾ ਜੀ, ਸਾਨੂੰ ਸੰਭਾ ਦਿਓ। ਆਹ ਮੁੱਦੇ ਤੇ ਚੁੱਪ ਕਿਉਂ ਆ ਬਈ? ਮੈਂ ਤੁਹਾਨੂੰ ਵੀ ਬੇਨਤੀ ਕਰਦਾ ਸਾਰਿਆਂ ਪ੍ਰਧਾਨਾਂ ਦੀ, ਵਿਰੋਧੀ ਧਿਰ ਦੇ ਨੇਤਾ ਜਿਹੜੇ ਹੈਗੇ ਉਹਨਾਂ ਲੋਕਾਂ ਦੀ, ਤੁਸੀਂ ਇੱਕ ਵਾਰੀ ਜਾ ਕੇ ਇੰਟਰਵਿਊ ਕਰੋ, ਪੁੱਛੋ ਵੀ ਤੁਸੀਂ ਚੁੱਪ ਕਿਉਂ ਆ ਜੀ? ਕੀ ਇਹ ਮੁੱਦਾ ਇਹ ਕਾਲੇ ਪਾਣੀ ਦੀ ਟੀਮ ਦਾ ਮੁੱਦਾ, ਇਹ ਦੋ ਚਾਰ ਲੋਕਾਂ ਦਾ ਮੁੱਦਾ, ਇਕੱਲੇ ਲੁਧਿਆਣੇ ਦਾ ਮੁੱਦਾ, ਪੂਰੇ ਪੰਜਾਬ ਦਾ ਮੁੱਦਾ ਹੈ? ਇਹ ਇਕੱਲਾ ਬੁੱਢਾ ਦਰਿਆ ਛੱਡੋ, ਸਤਲੁਜ ਛੱਡੋ, ਰਾਵੀ ਬਿਆਸ ਛੱਡੋ, ਇੱਥੇ ਜਿਹੜਾ ਧਰਤੀ 'ਚ ਬੋਰ ਕਰਕੇ ਪਾਈ ਜਾਂਦੇ ਆ। ਆ ਜਹਾਂਗੀਰ ਪਿੰਡ, ਰਾਤ ਹੀ ਜਹਾਂਗੀਰ ਪਿੰਡ ਸੰਗਰੂਰ ਦੇ ਵਿੱਚ, ਜਹਾਂਗੀਰ ਪਿੰਡ ਦੇ ਵਿੱਚ ਫੈਕਟਰੀ ਲੱਗੀ ਹੋਈ ਆ। ਮੈਨੂੰ ਫੋਨ ਆਇਆ ਮੁੰਡੇ ਦਾ, ਉਹਨੇ ਵੀਡੀਓ ਮੈਨੂੰ ਬਣਾ ਕੇ ਭੇਜੀ, ਬੋਰਾਂ ਦੇ ਵਿੱਚੋਂ ਨਾਲ ਨਾਲ ਫੈਕਟਰੀ ਝੱਗ ਨਿਕਲਣ ਲੱਗ ਗਈ, ਜਿਵੇਂ ਜੀਰੇ ਨਿਕਲੀ ਸੀਗੀ।
ਜਿਵੇਂ ਆ KRBL factory ਲੱਗੀ ਸੀ ਧੂਰੀ, ਤੇ ਉੱਥੇ ਜ਼ਹਿਰ ਨਿਕਲੀ ਸੀ ਆਸੇ-ਪਾਸੇ ਬੋਰਾਂ ਦੇ ਵਿੱਚੋਂ, ਤੇ ਲੋਕ ਉੱਠ ਕੇ ਖੜੇ ਹੋਏ ਸੀ। ਉਹ ਫੈਕਟਰੀ 30 ਸਾਲ 35 ਸਾਲ KRBL ਫੈਕਟਰੀਆਂ ਵਰਗੀਆਂ ਜ਼ਹਿਰਾਂ ਪਾ ਕੇ ਬੰਦ ਕਰਕੇ ਆਪਣਾ ਮੁਨਾਫਾ ਲੈ ਕੇ ਟੱਪ ਜਾਂਦੀਆਂ ਨੇ, ਤੇ ਮਗਰੋਂ ਲੋਕਾਂ ਨੂੰ ਮਰਨ ਲਈ ਉਹ ਪਾਣੀ ਛੱਡ ਦਿੱਤਾ ਜਾਂਦਾ। ਇਹ ਇੱਕ ਥਾਂ ਦਾ ਨਹੀਂ ਮਸਲਾ ਨਹੀਂ ਹੈਗਾ ਭਰਾਵੋ। ਇਹ ਨਾ ਸੋਚੋ ਵੀ ਇਕੱਲਾ ਬੁੱਢਾ ਦਰਿਆ ਸਤਲੁਜ ਆ ਜਾਂ ਇਕੱਲਾ ਦੱਖਣੀ ਮਾਲਵਾ ਰਾਜਸਥਾਨ ਦਾ ਮਸਲਾ, ਪੂਰੇ ਪੰਜਾਬ ਦਾ ਮਸਲਾ। ਸੋ ਇਹ ਤੁਹਾਨੂੰ ਦੱਸਤਾ ਵੀ ਸਮੇਂ-ਸਮੇਂ ਤੇ ਅਸੀਂ ਤੁਹਾਡੇ ਨਾਲ ਸੰਪਰਕ 'ਚ ਹੈ ਪੂਰੇ ਪੰਜਾਬ 'ਚ। ਅੱਗੇ ਤਾਂ ਅਸੀਂ ਗਏ ਸੀ ਇਕੱਲੇ ਦੱਖਣੀ ਮਾਲਵੇ 'ਚ ਜਾਂ ਰਾਜਸਥਾਨ, ਹੁਣ ਪੂਰਾ ਪੰਜਾਬ ਅਸੀਂ ਜਿਵੇਂ ਬਾਈ ਮਤੋਜ ਨੇ ਕਹਿਤਾ ਕਿ ਜਨਵਰੀ ਤੋਂ ਸ਼ੁਰੂ ਹੈ, ਵਿਸਾਖੀ ਤੇ ਵੱਡਾ ਇਕੱਠ ਹੈ। ਵੱਡੇ ਇਕੱਠ ਦੇ ਵਿੱਚ ਅਸੀਂ ਸਮੇਂ 'ਚ ਕਿਹੜੀਆਂ ਸੱਦੇ ਦੇਣੇ ਨੇ, ਕੀ ਪ੍ਰੋਗਰਾਮ ਉਲੀਕਣਾ, ਕਿਹੜੇ ਜਾਮ ਕਰਨੇ, ਕਿੱਧਰ ਨੂੰ ਵਧਣਾ, ਇਹ ਸਮੇਂ-ਸਮੇਂ ਤੇ ਤੁਹਾਨੂੰ ਅਸੀਂ ਦੱਸਦੇ ਰਵਾਂਗੇ। ਬਸ ਮੇਰਾ ਵੀਰ ਉਹਦੇ ਬੇਨਤੀ ਹੈ ਕਿ ਲਾਮਬੰਦ ਹੋਏ ਇਕੱਠੇ ਹੋ ਕੇ ਪੈਰ ਜੁੱਤੀ ਨਾ ਪਾਇਓ, ਜੋ ਮਰਜ਼ੀ ਹੋ ਜਾਏ। ਪੰਜਾਬ ਦੇ ਲੋਕਾਂ ਨਾਲ ਅਸੀਂ ਵਾਅਦਾ ਕਰਦੇ ਹਾਂ ਤੁਹਾਡੇ ਰਾਹੀਂ ਵੀ ਇਹ ਜ਼ਹਿਰਾਂ ਬੰਦ ਕਰਨੀਆਂ ਤੇ ਅਸੀਂ ਆਪਣਾ ਹੇਠਲਾ ਪਾਣੀ ਵੀ ਬਚਾਉਣਾ। ਮੁੱਦਾ ਬਹੁਤ ਵੱਡਾ।